ਨਮੋਲ ਪਿੰਡ ਦਾ ਜਿੱਥੇ ਵਿਕਾਸ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਕਿਸ ਤਰ੍ਹਾਂ ਪੁਰਾਣੀਆਂ ਗਲੀਆਂ ਨਵੇਂ ਰੂਪ ਦਿੱਤੇ ਗਏ ਨੇ। ਇਹ
ਸਿੰਘ ਸਰਪੰਚ ਆਏ ਨੇ ਜਦੋਂ ਅਮਨ ਤੋਂ ਕਰਾਇਆ, ਵਿਚਾਰੇ ਨੇ ਸਾਰੀ ਧਰਮਸ਼ਾਲਾ ਐਨ ਪੈਲਸ ਵਾਂਗੂ ਬਣਾਤੀ ਸਾਡੀ ਜੀ ਨੇ।
ਸਾਡੇ ਨਾਲ ਨੇ ਸਰਪੰਚ ਦਰਸ਼ਨ ਸਿੰਘ। ਅ, ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅ, ਸਰਪੰਚ ਸਾਹਿਬ, ਜਿਵੇਂ ਹੁਣ ਅ, ਅਸੀਂ ਅਸੀਂ ਅੱਜ ਤੁਹਾਡੇ ਪਿੰਡ ਦੇ ਵਿੱਚ ਪਹੁੰਚੇ ਹਾਂ, ਵੱਖ-ਵੱਖ ਤਰ੍ਹਾਂ ਦੀ ਤੁਹਾਡੇ ਪਿੰਡ ਦੀ ਕਵਰਿੰਗ ਕਰਾਂਗੇ ਅਸੀਂ ਤੇ ਲੋਕਾਂ ਨੂੰ ਦਿਖਾਵਾਂਗੇ।
ਹਾਂਜੀ, ਚਲੋ।
ਕਿਸ ਤਰ੍ਹਾਂ ਦਾ ਅ, ਤੁਹਾਡਾ ਐਕਸਪੀਰੀਅੰਸ, ਤਕਰੀਬਨ ਪੰਜ ਸਾਲ ਹੋ ਗਏ, ਕਿਸ ਤਰ੍ਹਾਂ ਦਾ ਰਿਹਾ?
ਐਕਸਪੀਰੀਅੰਸ ਮੈਨੂੰ ਬਹੁਤ ਮੇਰੇ ਵਧੀਆ ਰਿਹਾ ਜੀ, ਸ- ਆਪਣੇ ਪਿੰਡ ਦੇ ਸਹਿਯੋਗ ਨਾਲ ਜੀ।
ਜੀ।
ਸਾਰੇ ਭਾਈਚਾਰਿਆਂ ਨੇ ਆਪਾਂ ਨੂੰ ਵਧੀਆ ਸਹਿਯੋਗ ਦਿੱਤਾ ਜੀ, ਸਾਰੇ ਨਗਰ ਨੇ ਆਪਣਾ ਪੂਰਾ ਵਧੀਆ ਸਾਥ ਦਿੱਤਾ ਜੀ, ਵਧੀਆ ਰਿਹਾ ਜੀ।
ਹੂੰ। ਅਕਸਰ ਹੀ ਹੁੰਦਾ ਹੈ ਵੀ ਪਿੰਡਾਂ ਦੇ ਵਿੱਚ ਜੇ ਪੰਚਾਇਤ ਕਾਂਗਰਸ ਦੀ ਬਣ ਜਾਂਦੀ ਹੈ ਤਾਂ ਅਕਾਲੀ ਦਲ ਵਿਰੋਧ ਕਰਦੇ ਹੈ, ਜੇ ਅਕਾਲੀ ਦਲ ਦੀ ਬਣ ਜਾਂਦੀ ਹੈ ਤਾਂ ਕਾਂਗਰਸ ਵਿਰੋਧ ਕਰਦੇ ਹੈ, ਤੇ ਜੇ ਹੋਰ ਕੋਈ ਪਾਰਟੀ ਦੀ ਬਣ ਜਾਂਦੀ ਹੈ ਤਾਂ ਦੂਜੀ ਨਵੀਂ ਪਾਰਟੀ ਜਾਂ ਪੁਰਾਣੀ ਪਾਰਟੀ ਹੈ, ਉਹ ਇੱਕ ਦੂਜੇ ਦਾ ਵਿਰੋਧ ਕਰਦੇ ਹੈ। ਤੁਹਾਡਾ ਕਿਸ ਤਰ੍ਹਾਂ ਦਾ ਰਿਹਾ ਪਿੰਡ ਦੇ ਨਾਲ ਸਹਿਚਾਰ, ਪਾਰਟੀਆਂ ਦੇ ਨਾਲ ਕਿਸ ਤਰ੍ਹਾਂ ਦਾ ਰਿਹਾ?
ਨਹੀਂ, ਆਪਣਾ ਸਹਿ ਆਪਣੇ ਪਾਲੇ ਜਿਹੜਾ ਭਾਈਚਾਰਾ ਦੀ ਆਪਣੇ ਨਾਲ ਸਾਰਿਆਂ ਨਾਲ ਵਧੀਆ ਰਿਹਾ ਜੀ।
ਜੀ।
ਆਪਾਂ ਨੇ ਕਿਸੇ ਨਾਲ ਕੋਈ ਵਿਰੋਧ ਵਿਰੋਧ ਨਹੀਂ ਰੱਖਿਆ ਜੀ। ਆਪਾਂ ਨੂੰ ਤਾਂ ਹਰੇਕ ਦਾ ਪਿੰਡ ਦਾ, ਚਲੋ ਆਪਾਂ ਪਿੰਡ 'ਚ ਰਹਿਣਾ ਹੁੰਦਾ ਜੀ, ਆਪਾਂ ਤਾਂ ਹਰੇਕ ਨੂੰ ਆਪਦਾ ਬਣਾ ਕੇ ਚੱਲਣਾ ਚਾਹੀਦਾ, ਉਹ ਕਿਸੇ ਵੀ ਪਾਰਟੀ ਦਾ ਹੈ, ਕੋਈ ਵੀ ਆਪਣੇ ਆਪਣੇ ਲਈ ਕੰਮ ਧੰਦੇ ਨੂੰ ਹੁੰਦੇ, ਆਪਾਂ ਕਿਸੇ ਨੂੰ ਜਵਾਬ ਨਹੀਂ ਦਿੱਤੇ, ਆਪਾਂ ਹਰੇਕ ਦਾ ਕੰਮ ਕਰਦੇ ਪਹਿਲ ਦੇ ਆਧਾਰ 'ਤੇ।
ਜੀ। ਜੀ।
ਹਾਂਜੀ।
ਕੀ ਕੀ ਹਾਲ ਤੱਕ ਕੀ ਕੀ ਕੰਮ ਕੀਤੇ ਪਿੰਡ ਦੇ?
ਕੰਮ ਅਸੀਂ ਨੇ ਜੀ, ਮੈਂ ਪਿੰਡ ਦੇ ਵਿੱਚ ਕੰਮ ਉਹ ਗਲੀਆਂ ਨਾਲੀਆਂ ਲਾ ਲਓ ਜੀ, ਤੇ ਆਪਣੇ ਸਾਡੇ ਆਪਣੇ ਹੱਡਾ ਰੂੜੀ ਦਾ ਬਹੁਤ ਵੱਡਾ ਮੁੱਦਾ ਸੀ, ਉਹ ਕਰਿਆ ਜੀ।
ਹੂੰ। ਜੀ।
ਇੱਕ ਆਪਣੇ ਦਾਣਾ ਮੰਡੀ ਦੀ, ਇੱਕ ਆਪਣੇ ਜਾਂ ਕਿਸਾਨਾਂ ਦੀ ਫਸਲ ਖਰਾਬ ਹੁੰਦੀ ਸੀ, ਉਹ 'ਚੋਂ ਗੋਡੇ ਗੋਡੇ ਪਾਣੀ ਕੱਢਦਾ ਸੀਗਾ ਜੀ, ਆਪਾਂ ਨੂੰ ਉਹ ਬਣਾਈ।
ਜੀ।
ਸ਼ੁਰੂ ਤੋਂ ਪਹਿਲਾਂ ਮੈਂ ਇਹ ਦਾਣਾ ਮੰਡੀ ਬਣ ਪਾਈ ਸੀ।
ਜੀ।
ਹਾਂਜੀ।
ਕਿਹੜੀਆਂ ਕਿਹੜੀਆਂ ਗਲੀਆਂ, ਕਿਹੜੀਆਂ ਕਿਹੜੀਆਂ ਪੱਤੀਆਂ ਦੀਆਂ ਗਲੀਆਂ ਤੁਸੀਂ ਬਣਾਈਆਂ ਨਾਲ?
ਗਲੀਆਂ ਜੀ, ਗੁੱਜਰਮੱਲ ਪੱਤੀ 'ਚ ਬਣਾਈ ਗਲੀ ਜੀ, ਸ਼ਹੀਦ ਗਏ ਜੀ, ਆਪਣੇ ਉਹ ਚੌਂਕ ਲਵੋ ਰਸਤਾ ਖੋਲ੍ਹਿਆ ਜੀ।
ਜੀ। ਜੀ।
ਉੱਥੋਂ ਸਕੂਲ ਵਾਲੀਆਂ ਬੈਨਾਂ ਜਾਂਦੀਆਂ, ਸਕੂਲ ਵਾਲੇ ਬੱਚੇ ਜਾਂਦੇ ਸੀ, ਹਰੇਕ ਪਿੰਡ ਦਾ ਬੰਦਾ ਲੰਘਦਾ ਸੀ, ਉੱਥੋਂ ਲੰਘਣ ਨੂੰ ਜਗ੍ਹਾ ਨਹੀਂ ਹੁੰਦੀ ਗੱਡੀ ਦੀ। ਉਹ ਮੈਂ ਟੋਬੇ ਪਿੱਛੇ ਹਟਾ ਕੇ ਜੀ, ਆਲੇ ਦੁਆਲੇ ਕੰਧਾਂ ਕੱਢ ਕੇ ਉਹਦੇ ਸਾਈਡਾਂ ਦੇ ਸੜਕ ਦਾ ਐਂਡਰ ਉਹ ਵਧੀਆ ਰਾਹ ਖੋਲ੍ਹਿਆ ਜੀ।
ਜੀ।
ਉਹ ਗਲੀ ਕਹਿੰਦਾ ਮੈਂਬਰ ਦੀ, ਕਿਸੇ ਮੈਂਬਰ ਦੀ ਉਹਦੀ ਨਹੀਂ ਗਲੀ ਬਣੀ ਤੇ ਆਪਾਂ ਉਹ ਬਣਾਈ। ਗਲੀਆਂ ਤਾਂ ਮੈਂ ਜਿਹਨੀਆਂ ਤਕਰੀਬਨ ਮੰਨ ਕੇ ਚਲੋ ਕਿਸੇ ਅੱਜ ਤੋਂ ਕਿਸੇ ਪੰਚਾਇਤ ਤੋਂ ਬਣੀ ਨਹੀਂ, ਮੈਂ ਉਹ ਵੀ ਗਲੀਆਂ ਬਣਾ ਆਪ ਦਾ ਆਪਦਾ ਬਣਾ ਕੇ।
ਹੂੰ। ਹੂੰ।
ਮੈਂ ਕਹਿੰਦਾ ਐਂ ਨਹੀਂ ਦੇਖਿਆ ਵੀ ਇਹ ਅਕਾਲੀ ਦਲ ਦਾ ਜਾਂ ਕਾਂਗਰਸ ਦਾ ਹੈ ਜਾਂ ਕਿਸੇ ਹੋਰ ਪਾਰਟੀ ਦਾ, ਮੈਂ ਤਾਂ ਹਰੇਕ ਨੂੰ ਆਪਦਾ ਸਮਝ ਕੇ ਪਿੰਡ ਦਾ ਕੰਮ ਕੀਤਾ ਜੀ।
ਜਿਵੇਂ ਸਰਪੰਚ ਸਾਹਿਬ, ਅ, ਸ- ਤਕਰੀਬਨ ਗਲੀਆਂ ਨਾਲੀਆਂ ਤੇ ਹੀ ਪਿੰਡਾਂ ਦਾ ਵਿਕਾਸ ਖੜਾ ਹੁੰਦਾ ਹੈ, ਇਦੋਂ ਉੱਤੇ ਕੋਈ ਪੰਚਾਇਤ ਨੇ ਉੱਠਣ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ। ਗਲੀਆਂ ਨਾਲੀਆਂ ਤੋਂ ਇਲਾਵਾ ਜੀ ਸਾਡੇ ਪਿੰਡ ਦੇ ਵਿੱਚੋਂ ਲਾ ਲਓ ਇੱਕ ਪਾਣੀ ਦੀ ਜਿਹੜੀ ਹੈਗੀ ਆ ਸਮੱਸਿਆ ਹੈਗੀ ਟੋਭੇ ਦੀ।
ਹੂੰ।
ਚਲੋ ਜੀ, ਹੁਣ ਮੈਨੂੰ ਪੰਜ ਸਾਲ ਮਿਲੇ ਨੇ, ਉਹ ਤਾਂ ਕਹਿਣਾ ਹੋਊ ਪੰਜ ਸਾਲ ਦਾ ਬੰਦੇ ਨੂੰ ਤਜਰਬਾ ਹੀ ਆਉਂਦਾ ਮਾੜਾ ਮੋਟਾ ਜੀ।
ਜੀ।
ਅਤੇ ਇਹ ਸਾਡੇ ਪਿੰਡ ਦਾ ਸਭ ਤੋਂ ਵੱਡਾ ਮੁੱਦਾ ਜੀ ਇਹ ਵੀ ਜੇ ਕਿਸੇ ਡਰੇਨ ਦੇ ਵਿੱਚ ਸਾਡੇ ਪਿੰਡ ਦਾ ਟੋਭਿਆਂ ਦਾ ਪਾਣੀ ਕਿਸ ਹਿਸਾਬ ਨਾਲ ਪਿਆ ਜਾਵੇ।
ਹੂੰ।
ਸਰਕਾਰ ਤੋਂ ਅਸੀਂ ਇਹ ਮੰਗ ਜ਼ਰੂਰ ਕਰਦੇ ਹਾਂ ਵੀ ਇਹ ਸਾਨੂੰ ਸਾਡਾ ਪਹਿਲ ਦੇ ਆਧਾਰ 'ਤੇ ਜਿਹੜਾ ਟੋਭੇ ਵਾਲਾ ਪਾਣੀ ਇਹ ਕਰਿਆ ਜਾਵੇ।
ਹੂੰ। ਨਾ ਕੋਈ ਪੰਚਾਇਤ ਨੂੰ ਹੋਰ ਕੋਈ ਆਮਦਨ ਹੈ?
ਪੰਚਾਇਤ ਲਵੇ ਹੈਗੇ ਨੇ ਜੀ, ਥੋੜ੍ਹੀ ਜ਼ਮੀਨ ਹੈਗੀ ਪੰਚਾਇਤ ਲਵੇ ਜੀ, ਉਹਦਾ ਆਉਂਦਾ ਜੀ ਅੱਠ ਦਸ ਲੱਖ ਰੁਪਇਆ ਠੇਕਾ ਆ ਜਾਂਦਾ ਜੀ ਪੰਚਾਇਤ ਦੀ ਜ਼ਮੀਨ ਦਾ।
ਜੀ ਜੀ।
ਅਤੇ ਉਸ ਉਹਦੇ ਨਾਲ ਹੀ ਚਲੋ ਵਧੀਆ ਹੋ ਜਾਂਦਾ ਠੇਕਾ। ਕੁਛ ਪਿਛਲੀਆਂ ਪੰਚਾਇਤਾਂ ਦੇ ਮੰਨ ਕੇ ਚੱਲੋ ਜੀ, ਉਹ ਤਬਾਦਲੇ ਤਬੂਦਲੇ ਹੋਏ ਹੋਏ ਸੀਗੇ ਜੀ।
ਜੀ।
ਉਹ ਮੈਂ ਆਪਣੇ ਜਿਵੇਂ ਹੱਡਾ ਰੂੜੀ ਵਾਲਾ ਉਹਦਾ ਵੀ ਤਬਾਦਲਾ, ਉਹਦਾ ਵੀ ਕੇਸ ਚੱਲਦਾ ਸੀ ਪਹਿਲਾਂ ਪਿਛਲੀਆਂ ਪੰਚਾਇਤਾਂ ਦਾ ਜੀ, ਅਤੇ ਇਹ ਵੀ ਆਪਣੇ ਇਹਦਾ ਵੀ ਕੇਸ ਚੱਲ।
ਜੀ। ਹੋਰ ਕੋਈ ਤੁਹਾਡਾ ਕੋਈ ਅਹ, ਕੋਈ ਪੁਰਾਣਾ ਕੋਈ ਕੰਮ ਜਾਂ ਜਿਹੜਾ ਕੋਈ ਨਾ ਕਰਾਇਆ ਹੋਵੇ ਅੱਜ ਤੱਕ ਪੰਚਾਇਤ ਨੇ ਕੋਈ?
ਪੰਚਾਇਤ ਨੇ ਇੱਕ ਜਿਹੜੀ ਆਪਣੀ ਗੁੱਜਰ ਮੱਲ ਦੀ ਧਰਮਸ਼ਾਲਾ ਜੀ, ਉਹ ਜਦੋਂ ਉੱਥੇ ਬਾਬੇ ਰਵਿਦਾਸ ਦਾ ਪ੍ਰੋਗਰਾਮ ਹੁੰਦਾ ਸੀਗਾ ਜੀ, ਉਹ ਡਿੱਗਣ ਵਾਲੀ ਸੀ ਇੱਕ ਤਰ੍ਹਾਂ ਦੀ, ਉਹ ਤਾਂ ਵਿਚਾਰੇ ਬਾਲੇ ਬੂਲੇ ਲਾ ਕੇ ਖੜਾਉਂਦੇ ਹੁੰਦੇ ਸੀਗੇ ਜੀ।
ਹੂੰ ਹੂੰ ਹੂੰ
ਮੈਂ ਉਹ ਪਹਿਲ ਦੇ ਆਧਾਰ 'ਤੇ ਉਹ ਬਣਾਈ ਸੀਗੀ। ਆਹ ਜਿੱਥੇ ਆਹ ਧਰਮਸ਼ਾਲਾ 'ਚ ਖੜ੍ਹੇ ਆ, ਇੱਥੇ ਵੀ ਅੱਜ ਤੱਕ ਕਿਸੇ ਪੰਚਾਇਤ ਨੇ ਪੈਸਾ ਨਹੀਂ ਲਾਇਆ ਜੀ। ਇੱਥੇ ਮੈਂ ਦੋ ਸੈੱਟ ਪਾਏ ਤੇ ਇੱਕ ਤਾਂ ਮੌਜੂਦਾ ਹੁਣ ਸੈੱਟ ਖੜ੍ਹਾ ਜੀ ਉਹ, ਇੱਕ ਐਡਾ ਹੋਰ ਪਾਇਆ ਸੀਗਾ ਮੈਂ, ਅਤੇ ਇੱਕ ਇਹਦੇ ਸਬਮਰਸੀਬਲ ਮੋਟਰ ਲਾਈ ਤੀ ਅਤੇ ਕੁਛ ਇਹ 'ਚ ਮੈਂ ਇੰਟਰਲੋਕ ਪਾਈ ਸੀਗੀ। ਇਹ ਵੀ ਅੱਜ ਤੋਂ ਕਿਸੇ ਪੰਚਾਇਤ ਤੋਂ ਬਣੇ, ਮੈਂ ਇਹ ਵੀ ਮੈਂ ਕਰਿਆ ਸੀ।
ਸਰਪੰਚ ਸਾਹਿਬ ਦਾ ਕਹਿਣਾ ਹੈ ਵੀ ਜਿਹੜੇ ਪੰਜਾਹ ਪੰਜਾਹ ਸਾਲ ਤੋਂ ਕੰਮ ਨਹੀਂ ਹੋਏ ਤਾਂ ਉਹ ਪੰਚਾਇਤ ਨੇ ਰਲ ਕੇ ਸਰਪੰਚ ਦੀ ਅਗਵਾਈ ਦੇ ਵਿੱਚ ਕੀਤੇ ਗਏ ਨੇ। ਕਿ ਮੈਂਬਰ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਕੀ ਹਾਲ ਹੈ ਬਾਈ?
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ?
ਮੁਖਤਿਆਰ ਸਿੰਘ ਜੀ।
ਅਹ ਤੁਸੀਂ ਮੈਂਬਰ ਹੋ? ਕਿਹੜੀ ਪੱਤੀ ਦੇ ਮੈਂਬਰ ਹੋ?
ਹਾਂਜੀ, ਮੈਂਬਰ ਮੈਣੋਪੱਤੀ ਦੇ ਜੀ, ਨੌ ਨੰਬਰ ਵਾਰਡ ਦੇ।
ਜੀ। ਅਹ ਜਿਵੇਂ ਸਰਪੰਚ ਸਾਹਿਬ ਦੱਸ ਰਹੇ ਆ ਵੀ ਪਿੰਡ ਦਾ ਇਸ ਤਰ੍ਹਾਂ ਦਾ ਵਿਕਾਸ ਕੀਤਾ, ਕਿਸ ਤਰ੍ਹਾਂ ਦਾ ਸਾਥ ਰਿਹਾ ਪੰਚਾਇਤ ਸਰਪੰਚ ਦਾ ਤੁਹਾਨੂੰ ਮੈਂਬਰਾਂ ਨੂੰ?
ਸਾਡਾ ਬਹੁਤ ਵਧੀਆ ਸਾਥ ਰਿਹਾ, ਇੱਕ ਭਰਾ ਵਾਂਗੂ ਮੋਢੇ ਨਾਲ ਮੋਢਾ ਲਾ ਕੇ ਤੁਰੇ ਜੀ। ਪੰਜੇ ਸਾਲ ਅਸੀਂ ਤਾਂਹੀਓ ਹਰੇਕ ਕੰਮ ਨੂੰ ਮੰਨ ਲਓ ਨਿਮਰਤਾ ਨਾਲ ਨੀਵੇਂ ਹੋ ਕੇ ਕੰਮ ਕੀਤਾ ਹੈਗਾ ਅਤੇ ਸਭ ਮੰਨ ਲਓ ਜਿੰਨੇ ਵੀ ਨੌ ਮੈਂਬਰਾਂ ਦਾ ਸਾਰਿਆਂ ਦਾ ਸਾਥ ਰਿਹਾ। ਕੋਈ ਐ ਨਹੀਂ ਕੋਈ ਮੈਂਬਰ ਮੰਨ ਲਓ ਜੋ ਦੂਜੀ ਕੋਈ ਪਾਰਟੀ ਦਾ ਕੋਈ ਅਲੱਗ ਨਹੀਂ ਕੀਤਾ, ਸਾਰੇ ਪਹਿਲ ਦੇ ਆਧਾਰ 'ਤੇ ਸਾਰੇ ਇਕੱਠੇ ਰੱਖੇ ਨੇ ਸਰਪੰਚ ਸਾਹਿਬ ਨੇ ਅਤੇ ਉਹ ਤੋਂ ਬਾਅਦ ਸਾਰੇ ਕੰਮ ਜਿੰਨੇ ਵੀ ਤੀ ਮੰਨ ਲਓ ਸਾਰੀ ਰਾਇਬਾੜੀ ਨਾਲ ਕੰਮ ਕੀਤਾ ਜਾਂਦਾ ਸੀਗਾ ਜੀ।
ਹੂੰ। ਕਿੰਨਾ ਕੁ ਮਤਲਬ ਕਿ ਰਿਹਾ ਐਕਸਪੀਰੀਅੰਸ ਹੁਣ, ਕਿਸ ਕਿੰਨਾ ਕੁ ਵਧੀਆ ਰਿਹਾ ਐਕਸਪੀਰੀਅੰਸ?
ਐਕਸਪੀਰੀਅੰਸ ਬਹੁਤ ਵਧੀਆ ਰਿਹਾ ਜੀ ਕੰਮ ਕਰਨ ਦਾ ਵੀ, ਚਲੋ ਜਿਵੇਂ ਵੀ ਸਾਰੇ ਬਾਕੀ ਪਿੰਡ ਵਾਲਿਆਂ ਦਾ ਵੀ ਨਾਲ ਸਹਿਯੋਗ ਰਿਹਾ ਜੀ ਕੰਮ ਕਰਾਉਣ 'ਚ। ਮੰਨ ਲਓ ਜੋ ਵੀ ਗਲੀਆਂ ਅੜੀਆਂ ਹੋਈਆਂ ਤੀਆਂ, ਮੰਨ ਲਓ ਇਤਰਾਜ਼ਬਾਜ਼ੀ ਜ਼ਿਆਦਾ ਜੀ, ਜਿੱਥੇ ਮੰਨ ਲਓ ਹਰੇਕ ਪਾਰਟੀ ਆਧਾਰ 'ਤੇ ਇੱਕ ਦੂਜੇ ਦੀ ਪਾਰਟੀ ਦੇ ਐਂਟੀ ਹੋ ਜਾਂਦੇ ਸੀ, ਉਹਨਾਂ ਨਾਲ ਨਿਮਰਤਾ ਨਾਲ ਗੱਲ ਕਰਕੇ ਜੀ ਉੱਥੇ ਵੀ ਕੰਮ ਕੀਤੇ ਨੇ ਜੀ ਸਾਡੇ ਬਹੁਤ ਜ਼ਿਆਦਾ ਜੀ।
ਜੀ। ਕੀ ਨਾਮ ਹੈ ਜੀ?
ਜਗਸੀਰ ਸਿੰਘ ਜੀ।
ਜਗਜੀਤ ਸਿੰਘ, ਕਿਹੜੀ ਪੱਤੀ ਦੇ ਤੁਸੀਂ ਮੈਂਬਰ ਬਣੇ ਹੋ?
ਨਾਥਾਪਤੀ ਦੇ ਜੀ, ਵਾਰਡ ਨੰਬਰ ਛੇ ਜੀ।
ਨਾਥਾ ਪੱਤੀ ਜੀ। ਅਹ ਜਿਵੇਂ ਮੈਂ ਪਹਿਲਾਂ ਵੀਰ ਜੀ ਨੂੰ ਪੁੱਛ ਕੇ ਹਟਿਆ, ਸੇਮ ਹੀ ਸਵਾਲ ਹੈ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਅਹ ਸਰ?
ਐਕਸਪੀਰੀਅੰਸ ਬਹੁਤ ਵਧੀਆ ਰਿਹਾ ਜੀ।
ਜੀ, ਸਰਪੰਚ ਸਾਹਿਬ ਦਾ ਸਹਿਯੋਗ?
ਬਹੁਤ ਵਧੀਆ ਸਹਿਯੋਗ ਰਿਹਾ ਜੀ ਸਰਪੰਚ ਸਾਹਿਬ ਦਾ।
ਜੀ। ਹੁਣ ਤੱਕ ਹੁਣ ਤੱਕ ਕਿੰਨਾ ਕੁ ਪੈਸਾ ਜਿਹੜਾ ਹੈਗਾ ਆਇਆ ਉਹ ਪੰਚਾਇਤ ਨੂੰ, ਕਿੰਨਾ ਕੁ ਲਾਇਆ?
ਤੇ ਪੰਜ ਸਾਲ ਪੂਰਾ ਵਧੀਆ ਉਹ ਇੱਕ ਪਰਿਵਾਰ ਵਾਂਗੂ ਚੱਲਿਆ ਜੀ। ਤਕਰੀਬਨ ਜੀ ਪੈਸਾ ਤਾਂ ਸਾਰਾ ਹੀ ਲੱਗ ਗਿਆ ਜੀ, ਜਿੰਨਾ ਕੁ ਆਇਆ ਸੀ ਸਾਨੂੰ।
ਜੀ। ਹੂੰ।
ਚਾਲੀ ਪੰਜਾਹ ਲੱਖ ਰੁਪਈਆ ਠੇਕਾ ਤੀ ਤੇ ਬਾਕੀ ਕੁਛ ਵਿੱਤ ਕਮਿਸ਼ਨ ਦੇ ਪੈਸੇ ਆਏ ਨੇ ਜੀ। ਬਾਕੀ ਹੋਰ ਕਮ- ਸਰਕਾਰ ਵੱਲੋਂ ਕੋਈ ਵੱਖਰੀ ਗ੍ਰਾਂਟ ਤਾਂ ਨਹੀਂ ਆਈ।
ਜੀ।
ਹਾਂ, ਬਾਕੀ ਕਰੋਨਾ ਕਾਲ ਆ ਗਿਆ ਸਾਡੀ ਪੰਚਾਇਤ ਦੇ ਵਿੱਚ, ਪਰ ਫੇਰ ਵੀ ਬਹੁਤ ਵਧੀਆ ਤੇ ਐਕਸਪੀ ਹਾਂ, ਕੰਮ ਰਿਹਾ।
ਹੂੰ। ਕੰਮ ਰਿਹਾ। ਜੀ। ਹੁਣ ਕੀ ਲੱਗਦਾ ਹੈ, ਜਿਹੜੀਆਂ ਗਾਹਾਂ ਵਾਲੀਆਂ ਚੋਣਾਂ ਆਉਣੀਆਂ ਨੇ, ਉਹਦੇ ਵਿੱਚ ਕੀ ਲੱਗਦਾ ਹੈ, ਕੋਈ ਮਨ ਹੈ ਜਾਂ ਪੰਜ ਸਾਲ ਸੇਵਾ ਕਰ ਲਈ ਬਹੁਤ ਹੈ?
ਹਾਂਜੀ। ਨਹੀਂ, ਪੰਜ ਸਾਲ ਸੇਵਾ ਕਰ ਲਈ ਜੀ, ਬਹੁਤ ਹੈ ਜੀ।
ਸਬਰ ਹੈ, ਲੋਕਾਂ ਵਾਂਗੂ ਨਹੀਂ ਹੈਗਾ ਦੁਬਾਰੇ ਟੰਗ ਅਡਾਉਣੀ ਹੈ।
ਹੂੰ, ਸਬਰ ਹੈ। ਨਹੀਂ ਨਹੀਂ ਜੀ।
ਜੀ।
ਹੂੰ।
ਹਾਂਜੀ ਬਾਈ ਜੀ, ਕੀ ਨਾਂ ਹੈ? ਸਤਿ ਸ਼੍ਰੀ ਅਕਾਲ। ਕੀ ਨਾਂ ਹੈ ਜੀ?
ਬਲਵੀਰ ਸਿੰਘ।
ਹੈ ਜੀ?
ਬਲਵੀਰ ਸਿੰਘ।
ਬਲਵੀਰ ਸਿੰਘ, ਕੀ ਲੱਗਦਾ ਹੈ, ਮਤਲਬ ਕਿ ਪੰਚਾਇਤ ਮੈਂਬਰੋਂ ਪਹਿਲਾਂ ਤਾਂ ਐਕਸਪੀਰੀਅੰਸ ਦੀ ਗੱਲ ਕਰਾਂਗੇ ਵੀ ਕਿਸ ਤਰ੍ਹਾਂ ਦਾ ਰਿਹਾ ਹੈ?
ਰਿਹਾ ਜੀ, ਬਹੁਤ ਵਧੀਆ ਲੰਘਿਆ ਪੰਜ ਸਾਲ, ਭੈਣ ਭਾਈਆਂ ਵਾਂਗੂ ਲੰਘੇ, ਸਾਰੀ ਪੰਚਾਇਤ ਦਾ ਏਕਾ ਰਿਹਾ, ਮਿਲ ਕੇ ਕੰਮ ਹੋਏ ਜਿਹੜਾ ਭੈ
ਬਹੁਤ ਵਧੀਆ ਰਿਹਾ। ਜੀ। ਜੀ। ਕਿੰਨੇ ਕੁ ਕੰਮ ਜਿਹੜੇ ਪਿੰਡ ਦੇ, ਕਿੰਨਾ ਕੁ ਲੱਗਦਾ ਵੀ ਖੁਸ਼ ਕਰ ਲੋਕਾਂ ਨੂੰ, ਕਿੰਨਾ ਕੁ ਖੁਸ਼ ਕਰ ਸਕੇ?
ਨਹੀਂ ਜੀ, ਅਸੀਂ ਜਿਹੜੇ ਬਲਵੀਰ ਸਿੰਘ ਮੈਂਬਰ ਦੀਆਂ ਦੋ ਵੀਹਾਂ ਦੀਆਂ ਅਸੀਂ ਤਾਂ ਪੁਰਾਣੀਆਂ ਦਸ ਦਸ ਸਾਲ ਦੀਆਂ ਉਹ ਕਰੀਆਂ।
ਜੀ। ਜੀ।
ਇੱਕ ਉਹ ਟੋਬੇ 'ਚ ਮੋਟਰ ਪਾ ਕੇ ਦਿੱਤੀ ਪੰਚਾਇਤ ਨੇ ਪਾਣੀ ਕੱਢਣ ਵਾਸਤੇ।
ਜੀ।
ਜਿਹੜੇ ਅੱਜ ਤੋਂ ਪੁਰਾਣੇ ਕੰਮ ਸੀ ਉਹ ਦੋ ਤਿੰਨ ਕੱਢੇ ਜੀ ਪੰਚਾਇਤ ਨਾਲ, ਭੈਣ ਭਾਈਆਂ ਦੇ ਸਾਥ ਨਾਲ ਰਲ ਕੇ ਸਾਰਿਆਂ ਨੇ ਸਾਂਝਾ ਮਿਲ ਕੇ ਕੰਮ ਹੋਇਆ, ਜਿੰਨਾ ਪੈਸਾ ਹੈ ਤੇ ਉਹਨਾਂ ਲੱਗ।
ਕੋਈ ਬਣਾਇਆ ਵੀ ਹੈ ਕੁਛ?
ਨਾ ਜੀ, ਕੁਛ ਨਹੀਂ ਨਾ।
ਕੁਛ ਨਹੀਂ ਬਣਾਇਆ। ਬਿਲਕੁਲ। ਅਹ ਕਿੰਨਾ ਖਰਚਾ ਕੀਤਾ ਵੋਟਾਂ ਤੇ?
ਵੋਟਾਂ ਦੇ ਖਰਚਾ ਜੀ ਹੁਣ ਜਦੋਂ ਭੈਣ ਭਾਈ ਦਾ ਖਰਚਾ ਹੁੰਦਾ ਜਿੰਨਾ ਕੁ ਉਨਾ ਕੁ ਲੱਗ ਗਿਆ ਜੀ। ਚਲੋ ਤਾਂ ਜਿਹੜੇ ਲੱਗਣੇ ਸੀ ਲੱਗ ਗਏ ਜੀ ਵੋਟਾਂ ਦੇ।
ਨਹੀਂ, ਜਦੋਂ ਪੈਸਾ ਲੱਗ ਜਾਂਦਾ ਫਿਰ ਅਗਲਾ ਬਣਾਉਂਦਾ ਵੀ ਹੈ।
ਨਹੀਂ ਨਹੀਂ, ਉਹ ਪਰਮਾਤਮਾ ਦਿੱਤਾ ਘਰੇ ਬਹੁਤ ਕੁਛ ਹੈ।
ਜੀ ਬਿਲਕੁਲ, ਵੱਡੀ ਗੱਲ ਹੈ, ਜਦੋਂ ਕੋਈ ਬੰਦਾ ਸਬਰ ਵਾਲਾ ਹੋਵੇ ਤਾਂ ਉਦੋਂ ਉਹ ਪਿੰਡ ਨੂੰ ਸਮਰਪਿਤ ਹੋ ਜਾਂਦਾ ਹੈ, ਪਿੰਡ ਦੀ ਸੇਵਾ ਭਾਵਨਾਵਾਂ ਦੇ ਨਾਲ ਪਿੰਡ ਦਾ ਵਿਕਾਸ, ਪਿੰਡ ਦਾ ਕੰਮ ਕਰਦਾ ਹੈ। ਸਰਪੰਚ ਸਾਹਿਬ, ਅ, ਮ- ਮੈਂਬਰਾਂ ਦੇ ਵਿਊ ਦੇਖਿਆ ਹੈ ਤਾਂ ਬੜਾ ਹਮ, ਵਧੀਆ ਤੁਹਾਡਾ ਸਤਿਕਾਰ ਕਰ ਰਹੇ ਨੇ, ਤਾਂ ਕੀ ਲੱਗਦਾ ਵੀ ਜਦੋਂ ਹੁਣ ਫੰਡ ਆਉਂਦਾ ਹੈਗਾ ਤਾਂ ਕਿਤੇ ਨਾ ਕਿਤੇ ਬੰਦੇ ਦਾ ਮਨ ਡੋਲ ਜਾਂਦਾ ਹੈਗਾ ਵੱਡੇ ਫੰਡ ਦੇਖ ਕੇ?
ਨਾ ਨਾ, ਜਦੋਂ ਵੱਡੇ ਫੰਡ ਉਹਦੇ ਮੈਂ ਸਾਰੀ ਪੰਚਾਇਤ ਦੀ ਰਾਏ ਨਾਲ ਲੈ ਕੇ ਜੀ ਵੀ ਆਪਾਂ ਨੇ ਕਿੱਥੇ ਕਿੱਥੇ ਕੀ ਕੰਮ ਕਰਨਾ, ਆਪਾਂ ਸਾਰੇ ਦੀ ਰਾਏ ਲੈ ਲੈ ਕੇ ਕਰਿਆ ਜੀ ਕੰਮ।
ਹੂੰ। ਜੀ।
ਵੀ ਥੋੜ੍ਹਾ ਪੈਸਾ ਇੱਥੇ ਲਾ ਦੇਣਾ ਸਾਰੇ, ਜਿੰਨੇ ਕਿ ਮੰਨ ਲਓ ਕਿ ਨੌ ਵਾਰਡ ਦੇ ਮੈਂਬਰ ਨੇ, ਉਹ ਚੋਂ ਦੋ ਤਿੰਨ ਕੁ ਦਾ ਹੁਣ ਕਰਤਾ, ਕੁਛ ਅੱਗੇ ਗ੍ਰਾਂਟ ਆਈ ਕੁਛ ਦਾ ਉਹਦਾ ਕਰਤਾ ਜੀ।
ਜੀ। ਕਿੰਨਾ ਕੁ ਲੋਕਾਂ ਦੀ ਤਸੱਲੀ ਕਿੰਨੀ ਕੁ ਕਰਾਈ?
ਸਾਰਾ ਕੰਮ ਮੰਨ ਲਓ ਕਿ ਚਲੋ ਆਪਾਂ ਨੇ ਵੰਡ ਕੇ ਹੀ ਕੰਮ ਕਰਿਆ।
ਲੋਕਾਂ ਦੀ ਤਸੱਲੀ ਕਿੰਨੀ ਕੁ ਕਰਵਾਈ ਹੈ?
ਲੋਕਾਂ ਦੀ ਤਸੱਲੀ ਸੌ ਦਾ ਸੌ ਪਰਸੈਂਟ ਕਰਾਈ। ਚਲੋ ਐਂ ਤਾਂ ਹੁਣ ਸੋ ਹੁੰਦੀ ਨਹੀਂ ਕੋਈ ਤਾਂ ਕੋਈ ਤਾਂ ਚਲੋ ਵਿਰੋਧੀ ਵਾਲੇ ਹੁੰਦੀ ਨਹੀਂ।
ਜੀ। ਇੱਕ ਪਾਰਕਿੰਗ ਦੀ ਗੱਲ ਅ, ਤੁਹਾਡੇ ਪਿੰਡ ਦੇ ਵਿੱਚ ਚੱਲ ਰਹੀ ਹੈ, ਜਿਹੜੀ ਸੁਣਨ ਦੇ ਵਿੱਚ ਆਈ ਹੈ, ਉਹਦਾ ਕੀ ਮਸਲਾ ਹੈ?
ਤੇ ਹਾਂਜੀ, ਉਹਦਾ ਪਾਰਕ ਦਾ ਜੀ ਆਪਣਾ ਉਹਦੇ ਐਸਸੀ ਮੈਂਬਰ ਹੈ ਜੀ, ਉਹਦੇ ਵਿੱਚੋਂ ਪਹਿਲਾਂ ਤਾਂ ਪਰ ਉਹਦੇ ਵਿਹੜੇ ਦੀ ਸਹਿਮਤੀ ਲਈ ਜੀ ਅਸੀਂ ਵੀ ਇੱਥੇ ਅਸੀਂ ਪਾਰਕ ਬਣਾਉਣਾ ਗਾ।
ਹੂੰ।
ਉਹਨਾਂ ਮੈਂਬਰ ਨੇ ਸਾਰੇ ਵਿਹੜਿਆਂ ਦੇ ਸਾਈਨ ਕਰ ਕਰਾ ਕੇ ਲਿਆਤੇ ਜੀ ਤੇ ਵੀ ਇੱਥੇ ਪਾਰਕ ਬਣਾਇਆ ਜਾਵੇ। ਉਸ ਤੋਂ ਬਾਅਦ ਜਦੋਂ ਉਹਨੇ ਸਾਈਨ ਕਰਕੇ ਦੇ ਦਿੱਤੇ ਸੀ ਮਤਾ ਪਤਾ ਜੀ, ਉਹਨਾਂ ਨੇ ਭਰਤ ਪਾਉਣੀ ਸ਼ੁਰੂ ਕਰਤੀ ਜੀ। ਪਹਿਲਾਂ ਤਾਂ ਵਿਹੜੇ ਦੀ ਸਹਿਮਤੀ, ਫਿਰ ਉਹ ਬਾਅਦ 'ਚੋਂ ਦੂਜੇ ਪਾਸੇ ਕਹਿੰਦੇ ਹੁਣ ਅਸੀਂ ਇਹ ਬਣਨ ਨਹੀਂ ਦਿੰਦੇ। ਨਾਲੇ ਸਭ ਤੋਂ ਫਾਇਦਾ ਤਾਂ ਐਸਸੀ ਪਰਿਵਾਰ ਨੂੰ ਹੈ, ਭਾਈਚਾਰੇ ਨੂੰ, ਡਾਕਟਰ ਅੰਬੇਦਕਰ ਦੇ ਨਾਂ ਤੋਂ ਉੱਥੇ ਪਾਰਕ ਬਣ, ਸਭ ਤੋਂ ਵੱਧ ਫਾਇਦਾ ਤਾਂ ਆਪਣੇ ਐਸਸੀ ਭਾਈਚਾਰੇ ਨੂੰ।
ਜੀ। ਕਿਉਂ ਹੋਇਆ ਇਤਰਾਜ਼ ਸਰਪੰਚ ਸਾਹਿਬ?
ਬਸ ਤਰਾ ਤਾਂ ਬਸ ਕਈ ਵਾਰੀ ਹੁੰਦੇ ਨੇ ਕੋਈ ਵਿਰੋਧੀ, ਆਲਾ ਕਹਿੰਦਾ ਇਹ ਐਸਸੀ ਬੰਦਾ ਗਾ, ਪਹਿਲਾਂ ਇੰਨੇ ਵਧੀਆ ਨੇ ਅੜੇ ਹੋਏ ਕੰਮ ਕੱਢੇ ਨੇਗੇ, ਵੀ ਖਣੀ ਕਿ ਇਹ ਵੀ ਨਾ ਕੋਈ ਚੱਜ ਦਾ ਕੰਮ ਕਰ ਜੇ।
ਜੀ। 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 ਸਭ ਕਿੰਨਾ ਕੁ ਫੰਡ ਸਰਕਾਰ ਵੱਲੋਂ ਸਰਕਾਰ ਵੱਲੋਂ ਸਹਿਯੋਗ ਕਿੰਨਾ ਰਿਹਾ?
ਸਰਕਾਰ ਵੱਲੋਂ ਵਧੀਆ ਸਹਿਯੋਗ ਆ ਰਿਹਾ ਜੀ।
ਜੀ।
ਆਪਣੇ ਪੰਦਰਵੇਂ ਵਿੱਤ ਕਮਿਸ਼ਨ ਸੈਂਟਰ ਗੌਰਮੈਂਟ ਦਾ ਮੈਨੂੰ ਸੱਤਰ ਕੁ ਦੇ ਲਗਭਗ ਆਇਆ ਜੀ, ਅਤੇ ਚੌਦ੍ਹਵੇਂ ਦਾ ਉਹ ਵੀ ਸੈਂਟਰ ਵੱਲੋਂ ਹੀ ਆਉਂਦਾ ਜੀ, ਸੱਤਰ ਸਤਾਈ ਕੁ ਉੱਧਰੋਂ ਆਇਆ ਜੀ, ਚੌਦ੍ਹਵੇਂ ਦਾ ਅਤੇ ਸੱਤਰ ਪੰਦਰਵੇਂ ਦਾ ਆਇਆ ਅਤੇ ਵਧੀਆ ਕੇਂਦਰ ਨੇ ਪੈਸਾ ਦਿੱਤਾ ਜੀ ਆਪਾਂ ਨੂੰ।
ਹੂੰ ਹੂੰ। ਮੈਂਬਰ ਸਰਪੰਚ ਵੀ ਫਿਰ ਕੇਂਦਰ ਸਰਕਾਰ ਦਾ ਹੀ ਹੈ?
ਹਾਂ, ਕੇਂਦਰ ਸਰਕਾਰ ਦਾ, ਬੀ ਜੇ ਪੀ ਦਾ ਜੀ ਮੈਂ ਜਮਾਂ।
ਜੀ।
ਹਾਂਜੀ ਹਾਂ।
ਵਿਰੋਧ ਹੋਇਆ ਕਦੇ ਜਦੋਂ ਅਹ, ਕਿਸਾਨੀ ਸੰਘਰਸ਼ ਮੌਕੇ ਧਰਨੇ ਲੱਗੇ?
ਹੋਇਆ ਜੀ, ਲੱਗੇ ਧਰਨਾ ਜੀ, ਧਰਨਾ ਲੱਗੇ, ਬਹੁਤ ਲੱਗੇ ਜੀ, ਮੇਰੇ ਖੁਦ ਮੇਰੇ ਬਾਹਰ 'ਚ ਲੱਗੇ ਸੀਗੇ।
ਕਿੰਨਾ ਕੁ ਧਰਨਾ ਲੱਗੇ? ਅੱਛਾ।
ਹਾਂ ਜੀ।
ਉਦੋਂ ਕੀ ਲੱਗਦਾ ਸੀ?
ਉਦੋਂ ਬਾਅਦ ਲੱਗਦਾ ਚਲੋ ਹੁਣ ਵੀ ਪਾਰਟੀ ਨਾਲ ਖੜ੍ਹੇ ਜਿੱਥੇ ਖੜ੍ਹੇ ਜੀ, ਚਲੋ ਫਿਰ ਆਪਾਂ ਉਹ ਜਾਣੀ ਕਿ ਉਹ ਨਹੀਂ ਕਰੇ, ਚਲੋ ਫਰਜ਼ ਨਿਭਾਏ ਜਿੰਨਾ ਕੁ ਚਲੋ ਹੈਗੇ ਸੀ।
ਹੂੰ। ਪਾਰਟੀ ਦੇ ਨਾਲੋਂ ਤੇ ਪਿੰਡ ਦੇ ਨਾਲ ਵੀ ਦੋਹਾਂ ਪਾਸੇ ਖੜੇ।
ਪਰ ਹਾਂ ਹਾਂ, ਪਿੰਡ ਨਾਲ ਵੀ ਖੜ੍ਹੇ ਅਤੇ ਪਾਰਟੀ ਨਾਲ ਵੀ ਖੜ੍ਹੇ ਜੀ ਆਪਾਂ।
ਜੀ।
ਆਪਾਂ ਪਿੰਡ ਨੂੰ ਵੀ ਨਹੀਂ ਕਿਸੇ ਨੂੰ ਮਾੜਾ ਕਿਹਾ ਜੀ, ਪਿੰਡ ਦੀ ਵੀ ਉਹ ਤਕਲੀਫ ਸਮਝਦੇ ਵੀ ਚਲੋ ਇਹਨਾਂ ਦੀ ਵੀ ਮੰਗਾਂ ਜ਼ਰੂਰੀ ਨੇ, ਅਤੇ ਆਪਾਂ ਪਾਰਟੀ ਨਾਲ ਵੀ ਖੜ੍ਹੇ।
ਜੀ। ਜੀ। ਉੱਪਰ ਤੱਕ ਕੋਈ ਪਿੰਡ ਦੀ ਮੰਗ ਨੂੰ ਉੱਪਰ ਤੱਕ ਰੱਖਿਆ ਕਿਸਾਨੀ ਸੰਘਰਸ਼ ਮੌਕੇ?
ਹਾਂ, ਰੱਖਿਆ ਜੀ। ਮੈਂ ਜਿਹੜੇ ਵਿਚਾਰੇ ਬਹਿੰਦੇ ਨੇ, ਚਲੋ ਇਹਨਾਂ ਦੀ ਵੀ ਮੰਗ ਰੱਖੀ ਜਾਵੇ ਵੀ ਜਿਹੜੀਆਂ ਮੰਗਾਂ ਇਹਨਾਂ ਦੀ ਜਾਇਜ਼ ਨੇ ਮੰਗਾਂ ਵੀ ਉਹ ਕੀਤੀਆਂ ਜਾਣ।
ਕੀ? ਜੀ। ਅਹ ਕਿਸੇ ਨੇ ਸੁਣਨ ਦੀ ਕੋਸ਼ਿਸ਼ ਕੀਤੀ ਉੱਪਰ?
ਹਾਂ, ਸੁਣਨ ਦੀ ਸੁਣੀ ਹੈ ਜੀ, ਕੀਤੀ ਸੁਣਨ ਦੀ।
ਨਹੀਂ। ਜੀ।
ਹੂੰ, ਰੱਖੇ ਜੀ ਇਹਨਾਂ ਦੀ ਮੈਂ ਮੰਗ ਪੂਰੀ ਰੱਖੀ ਹਾਂ ਹੁਣ।
ਜੀ। ਹੁਣ ਕੀ ਹੁਣ ਕੀ ਲੱਗਦਾ ਜੀ, ਪੰਚਾਇਤੀ ਚੋਣਾਂ ਦੁਬਾਰੇ ਹੁਣ ਆ ਰਹੀਆਂ ਨੇ, ਕੀ ਲੱਗਦਾ ਵੀ?
ਹਾਂ ਜੀ। ਬਾਕੀ ਦੇਖਾਂਗੇ ਜੀ, ਹੁਣ ਚੋਣ ਆ ਰਹੀਆਂ ਨੇ, ਦੇਖੋ ਜੀ ਨਗਰ ਦੇ ਸੰਯੋਗ ਨਾਲ ਆ ਜੀ, ਜੇ ਮੈਂ ਚਾਰ ਭਾਈ ਆ ਕੇ ਕਹਿਣਗੇ ਜੀ ਫਿਰ ਆਪਾਂ ਉਵੇਂ ਕਰਾਂਗੇ।
ਹੂੰ ਹੂੰ। ਮਨ ਹੈ ਦੁਬਾਰੇ ਪੰਗਾ ਲੈਣ ਦਾ?
ਮਨ ਹਾਲੇ ਕੋਈ ਇੱਛਾ ਨਹੀਂ ਹੈ।
ਅੱਛਾ।
ਹਾਂ, ਹਾਲੇ ਕੋਈ ਇੱਛਾ ਨਹੀਂ, ਜਿਵੇਂ ਦੋ ਭਾਈ ਚਾਰ ਆਉਣਗੇ ਘਰੇ, ਜੇ ਕੋਈ ਗੱਲਬਾਤ ਕਹਿਣਗੇ ਫਿਰ ਆਪਾਂ ਗੱਲਬਾਤ ਵਿੱਢਾਂਗੇ।
ਜੀ। ਸਕੂਨ ਆਇਆ ਸਰਪੰਚੀ ਕਰਕੇ, ਪਿੰਡ ਦਾ ਸੇਵਾ ਕਰਕੇ, ਪਿੰਡ ਦੀ ਜਿਵੇਂ ਆਪਾਂ ਕਹਿ ਦਈਏ ਵੀ ਪਿੰਡ ਦੀ ਸੇਵਾ ਨੂੰ ਪੰਜ ਸਾਲ ਤੁਹਾਨੂੰ ਮਿਲੇ, ਆਇਆ ਕੋਈ ਸਕੂਨ ਮਨ ਨੂੰ?
ਹੂੰ। ਸਕੂਨ ਪਿੰਡ ਦਾ ਵਧੀਆ ਹੈ ਜੀ, ਕੋਈ ਇਹੀ ਗੱਲ ਨਹੀਂ, ਅਤੇ ਵਧੀਆ ਕੇਂਦਰ ਨੇ ਪੈਸਾ ਦਿੱਤਾ ਜੀ ਆਪਾਂ ਨੂੰ।
ਹੂੰ ਹੂੰ। ਮੈਂਬਰ ਸਰਪੰਚ ਵੀ ਫਿਰ ਕੇਂਦਰ ਸਰਕਾਰ ਦਾ ਹੀ ਹੈ?
ਹਾਂ, ਕੇਂਦਰ ਸਰਕਾਰ ਦਾ, ਬੀ ਜੇ ਪੀ ਦਾ ਜੀ ਮੈਂ ਜਮਾਂ।
ਜੀ।
ਹਾਂਜੀ ਹਾਂ।
ਫਿਰ
ਆਪਾਂ ਨੂੰ ਕੋਈ ਬੰਦਾ ਕੋਈ ਮਾੜਾ ਨਹੀਂ ਕਹਿ ਸਕਦਾ ਆਪਾਂ ਇਹ ਤਾਂ ਜੀ।
ਕਿੰਨੇ ਕੁ ਫੈਸਲੇ ਆ ਜਿਹੜੇ ਤੁਹਾਡੀ ਪੰਚਾਇਤ ਚ ਨਿਬੜੇ ਆ, ਕਿੰਨੇ ਕੁ ਥਾਣੇ ਗਏ ਨੇ?
ਥਾਣੇ ਤਾਂ ਬਹੁਤ ਘੱਟ ਗਏ ਨੇ, ਅਸੀਂ ਤਾਂ ਪੰਚਾਇਤ 'ਚ ਹੀ ਨਿਬੇੜਦੇ ਰਹੇ।
ਜ਼ਿਆਦਾਤਰ ਪੰਚਾਇਤ ਚ ਨਿਬੜੇ ਜੀ।
ਜ਼ਿਆਦਾਤਰ ਤਾਂ ਅਸੀਂ ਪੰਚਾਇਤ 'ਚ ਹੀ ਰੱਖੇ ਨੇ, ਪਰ ਆਪਾਂ ਥਾਣੇ ਨੂੰ ਨਹੀਂ ਜਾਣ ਦਿੱਤਾ ਹੈਗਾ ਵੀ ਥਾਣੇ ਨਹੀਂ ਜਾਣਾ, ਆਪਦਾ ਕੋਰਟਾਂ ਤੋਂ ਬਚੋ, ਥਾਣੇ ਤੋਂ ਬਚੋ, ਆਪਦੀ ਦਿਹਾੜੀਆਂ ਤੋਂ ਬਚੋ, ਆਪਦੇ ਟਾਈਮ ਤੋਂ ਬਚੋ, ਵੀ ਆਪਦਾ ਪੰਚਾਇਤ 'ਚ ਇਸ ਤਰ੍ਹਾਂ ਨਿਬੇੜਦੇ ਰਹੇ।
ਪਿੰਡ ਦੀ ਜੇਕਰ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਕਾਫੀ ਵੱਡੀ ਪੱਧਰ ਤੱਕ ਸਰਪੰਚ ਵੱਲੋਂ ਵਿਕਾਸ ਦੇ ਕੰਮ ਕਰਵਾਏ ਗਏ ਨੇ। ਸਰਪੰਚ, ਅਹ ਇਹ ਜਿਹੜੀ ਤੁਹਾਡੀ ਗਲੀ ਹੈ, ਇਹ ਕਿੰਨਾ ਟਾਈਮ ਹੋ ਗਿਆ ਇਹਨੂੰ ਬਣੇ ਨੂੰ?
ਨੂੰ ਵੀਰ ਜੀ ਸਾਲ ਦੇ ਗੇੜ ਲਗਭਗ ਹੋਣ ਵਾਲਾ ਹੋ ਗਿਆ।
ਕਿਹਨੇ ਬਣਵਾਈ ਹੈ ਵੀਰੇ?
ਇਹ ਦਰਸ਼ਨ ਸਿੰਘ ਸਰਪੰਚ ਨੇ ਜੀ।
ਕਿਸ ਤਰ੍ਹਾਂ ਦਾ ਲੱਗਿਆ ਉਹਨਾਂ ਦਾ ਜਿਹੜਾ ਅਹ, ਜੀ।
ਵਧੀਆ ਜੀ, ਵਧੀਆ ਵਿਹਾਰ ਆ, ਨਰਮਾ ਮੁੰਡਾ। ਠੀਕ ਆ ਜੀ, ਵਧੀਆ ਕੰਮ ਜਿੰਨਾ ਵੀ ਜੋ ਸਾਡੀ ਨਿਗਾਹ 'ਚ ਆਇਆ ਵਧੀਆ ਕੀਤਾ ਮੁੰਡੇ ਨੇ ਕੰਮ, ਬੋਲ ਬਾਣੀ।
ਮਤਲਬ ਕਿ ਪਿੰਡ ਲਈ ਜਿਹੜਾ ਤੁਸੀਂ ਕਹਿੰਦੇ ਹੋ ਵੀ ਸਰਪੰਚ ਹੈ ਉਹ ਵਧੀਆ ਰਿਹਾ?
ਹਾਂ, ਵਧੀਆ, ਜਿੰਨਾ ਯੋਗਦਾਨ ਪਿੰਡ।
ਜ਼ਿਆਦਾਤਰ ਗਰੀਬਾਂ ਦੀ ਘੱਟ ਹੀ ਸੁਣੀ ਜਾਂਦੀ ਹੈ, ਉਹਨਾਂ ਦੇ ਕੰਮਕਾਰ, ਉਹਨਾਂ ਦੇ ਵਿਕਾਸ ਬਹੁਤ ਜ਼ਿਆਦਾ। ਗਲੀਆਂ ਨਾਲੀਆਂ ਦਾ ਕੰਮ ਦਿਖਾਇਆ ਜਾਂ ਹੋਰ ਪਿੰਡ ਦੇ ਵਿਕਾਸ ਦਿਖਾਏ ਨੇਗੇ। ਤੇ ਅੱਜ ਅਸੀਂ ਇੱਕ ਇਹ ਇਹ ਬਹੁਤ ਜਿੱਥੇ ਆਪਾਂ ਐਵੇਂ ਕਹਿ ਦਈਏ ਵੀ ਮਜ਼ਦੂਰ ਦਿਹਾੜੀ ਵਾਲੇ ਬੰਦੇ ਆਮ ਰਹਿੰਦੇ ਨੇਗੇ, ਜਿਨ੍ਹਾਂ ਦੇ ਇਹ ਦੱਸ ਰਹੇ ਨੇ ਵੀ ਇੱਥੇ ਬਹੁਤ ਜ਼ਿਆਦਾ ਗਲੀ ਦੇ ਵਿੱਚ ਗੰਦ ਪਿਆ ਹੋਇਆ ਸੀ, ਨਰਕ ਸੀ, ਜਿਹੜਾ ਸਰਪੰਚ ਸਾਹਿਬ ਨੇ ਕੰਮ ਇੱਥੋਂ ਕੀਤਾ। ਕੀ ਨਾਮ ਹੈ ਵੀਰੇ?
ਸਤਿਗੁਰ ਸਿੰਘ ਜੀ।
ਅਹ ਕਿਹੜਾ ਸਰਪੰਚ ਹੈ ਤੁਹਾਡੇ ਇੱਥੇ?
ਸਾਡੇ ਦਰਸ਼ਨ ਸਿੰਘ ਜੀ।
ਕਿਸ ਤਰ੍ਹਾਂ ਦਾ ਕੰਮ ਕੀਤਾ?
ਬਹੁਤ ਵਧੀਆ ਕੰਮ ਕੀਤਾ ਜੀ। ਸਾਡੇ ਤਾਂ ਗਲੀ ਉਹ ਸੀਗੀ, ਇਹ ਗਲੀ ਬਣਵਾਈ ਹੈ ਇੱਕ। ਇੱਕ ਸਾਨੂੰ ਪਾਣੀ ਦੀ ਸਮੱਸਿਆ ਜ਼ਿਆਦਾ ਸੀ ਥੋੜ੍ਹੀ ਜਿਹੀ, ਪਾਣੀ ਦੀ ਮੋਟਰ ਲਵਾ ਕੇ ਦਿੱਤੀ ਹੈ। ਕੰਮ ਬਹੁਤ ਵਧੀਆ ਕੀਤੇ ਨੇ।
ਮਤਲਬ ਕਿ ਜਿਹੜਾ ਅਹ, ਤੁਹਾਡਾ ਇੱਥੇ ਗਲੀ ਖਰਾਬ ਸੀ, ਇਹ ਇਹ ਤੁਹਾਡੀ ਸਮਾਰੀ ਹੈ।
ਹਾਂਜੀ ਹਾਂਜੀ, ਇਹ ਨਹੀਂ, ਇਹ ਪਹਿਲੀ ਵਾਰ ਨਵੀਂ ਬਣਵਾਈ ਹੈ।
ਪਹਿਲਾਂ ਬਣੀ ਹੋਈ ਸੀ ਕਿ ਦੁਬਾਰੇ ਇਹ ਪਹਿਲੀ ਵਾਰ ਨਵੀਂ ਬਣੀ? ਪਹਿਲੀ ਵਾਰ ਹੀ ਨਵੀਂ ਬਣੀ ਹੈ।
ਹਾਂ, ਪਾਣੀ ਦਾ ਵੀ ਸਾਨੂੰ ਜ਼ਿਆਦਾ ਉਹ ਸੀਗਾ, ਹੁਣ ਸਾਡੇ ਆਹ ਉਰੇ ਜਿਹੜੇ ਚਾਰ ਪੰਜ ਘਰ ਨੇ, ਸਾਨੂੰ ਮੋਟਰ ਲਵਾ ਕੇ ਦਿੱਤੀ ਹੈ ਪਾਣੀ ਵਾਸਤੇ।
ਪਾਣੀ ਦੀ ਮੋਟਰ ਤੇ ਇਹ ਤੁਹਾਡਾ ਗਲੀ ਦਾ ਕੰਮ।
ਹਾਂ, ਇੱਕ ਗਲੀ ਦਾ ਕੰਮ ਕੀਤਾ।
ਤਾਂ ਮਤਲਬ ਕਿ ਜਿਹੜਾ ਸਰਪੰਚ ਹੈ ਉਹਦੇ ਕੰਮ ਤੋਂ ਤੁਸੀਂ ਸੰਤੁਸ਼ਟ ਹੋ, ਖੁਸ਼ ਹੋ ਤੁਸੀਂ?
ਹਾਂ ਹਾਂ ਜੀ, ਸਾਨੂੰ ਬਹੁਤ, ਹਾਂ, ਬਹੁਤ ਵਧੀਆ ਕੰਮ ਲੱਗਿਆ।
ਨਮੋਲ ਪਿੰਡ ਦੇ ਵਿੱਚ ਅਸੀਂ ਪਹੁੰਚੇ ਹਾਂ। ਇੱਕ ਅਸੀਂ ਅਹ ਜਿਵੇਂ ਪਹਿਲਾਂ ਖੁੰਡ ਚਰਚਾ ਚੱਲਦੀ ਹੁੰਦੀ ਸੀ ਨਾ, ਜਿਵੇਂ ਬਜ਼ੁਰਗ ਬਹਿੰਦੇ ਹੁੰਦੇ ਸੀ ਖੁੰਡਾਂ ਤੇ ਜਾ ਕੇ ਮੋੜਾਂ ਦੇ ਉੱਤੇ, ਅੱਜ ਅਸੀਂ ਉਸੇ ਤਰ੍ਹਾਂ ਦਾ ਇੱਕ ਮਾਹੌਲ ਦੇਖ ਰਹੇ ਹਾਂ। ਇੱਥੇ ਸਾਡੇ ਅਹ ਬਜ਼ੁਰਗ ਸਮਾਨ ਅਹ ਬਾਪੂ ਜੀ ਬੈਠੇ ਨੇਗੇ ਤੇ ਜਿਹੜੇ ਇੱਥੇ ਮਤਲਬ ਕਿ ਇੱਕ ਪਿੰਡ ਦੀ ਸ਼ਾਨ ਨੇ ਜਿਹੜੇ ਅਸੀਂ ਕਹਿੰਦੇ ਹੁੰਦੇ ਆ, ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਪਿੰਡ ਦਾ ਮਾਹੌਲ ਕਿਸ ਤਰ੍ਹਾਂ ਦਾ ਹੈਗਾ, ਇਹ ਇਹਨਾਂ ਦੀ ਜ਼ਿੰਦਗੀ ਬਾਰੇ ਕੁਝ ਨਾ ਕੁਝ ਗੱਲਾਂ ਕਰਾਂਗੇ, ਕਿਉਂਕਿ ਸਾਨੂੰ ਬਜ਼ੁਰਗ ਬੜੇ ਘੱਟ ਮਿਲਦੇ ਆ ਜਿਹੜੇ ਇਸ ਤਰ੍ਹਾਂ ਦੇ ਮਤਲਬ ਕਿ ਆਪਦੇ ਅਹ, ਦੋਸਤਾਂ ਮਿੱਤਰਾਂ ਦੇ ਨਾਲ ਬੈਠੇ ਹੁੰਦੇ ਆ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਨੇ ਜੀ?
ਠੀਕ ਠਾਕ ਨੇ ਜੀ।
ਜੀ, ਇਹ ਇਹ ਤੁਹਾਡੀ ਜਿਹੜੀ ਇੱਥੇ ਮੰਡਲੀ ਹੈ ਕਿਸ ਤਰ੍ਹਾਂ ਦੀ ਹੈ?
ਹਾਂਜੀ, ਇਹ ਬਹੁਤ ਵਧੀਆ ਜੀ। ਅਸੀਂ ਇੱਥੇ ਕੋਈ ਆਪ 'ਚ ਲੜਦੇ ਨਹੀਂ, ਕੁਛ ਨਹੀਂ ਕਰਦੇ,
ਕੋਈ
ਜੀ
ਨਿੰਦਿਆ ਚੁਗਲੀ ਤੋਂ ਦੂਰ ਰਹਿੰਦੇ ਹਾਂ।
ਬਿਨਾਂ ਚੁਗਲੀ ਤੋਂ ਬਚੇ ਆ ਪਰ ਆਪਦਾ
ਅੱਛਾ, ਆਪਦੇ ਇੱਥੇ ਹੀ ਬੰਦਿਆਂ 'ਚ ਹੀ ਧਿਆਨ ਹੈ ਸਾਡਾ, ਇੱਧਰ ਬਾਹਰ ਕੋਈ ਫਿਰੀ ਜਾਵੇ ਸਾਡਾ ਕੋਈ ਧਿਆਨ ਨਹੀਂ ਹੈਗਾ ਕਿਸੇ ਪਾਸੇ ਨਾ ਅਸੀਂ ਕਰੀਏ।
ਜੀ, ਕੋਈ ਧਿਆਨ ਜੀ
ਨਾ ਚੰਗੇ ਮਾੜੇ ਬੰਦੇ
ਆਪਦਾ ਤਿੰਨ ਦੋ ਵਜੇ ਜਾਈਦਾ, ਚਾਹ ਪਾਣੀ ਪੀ ਕੇ ਤਿੰਨ ਵਜੇ ਫੇਰ ਆ ਜਾਈਦਾ, ਆਥਣੇ ਪੰਜ ਸਾਢੇ ਪੰਜ ਫੇਰ ਵੱਜ ਜਾਂਦੇ ਨੇ ਬੈਠਣ ਨੂੰ, ਚੰਗੇ ਪੱਖੇ ਚੱਲਦੇ ਨੇ,
ਫੇਰ ਆ ਜਾਂਦੇ।
ਜੀ
ਆਪਦਾ ਆਰਾਮ ਨਾਲ ਘਰ ਨੂੰ ਫੇਰ ਵਗ ਜਾਂਦੇ, ਆਪਦੇ ਘਰ ਹੀ ਵਗ ਜਾਂਦੇ, ਸੱਤ ਦਰਵਾਜ਼ੇ ਵੀ ਨਹੀਂ ਜਾਂਦੇ ਹੈਗੇ, ਸਾਨੂੰ ਲੋੜ ਹੀ ਨਹੀਂ ਹੈ।
ਪਿੰਡ ਦਾ ਮਾਹੌਲ ਵਧੀਆ ਜੀ,
ਪਿੰਡ ਦਾ ਮਾਹੌਲ
ਜੀ
ਕੋਈ ਇਹੋ ਜਿਹੀ ਗੱਲ ਨਹੀਂ,
ਵਧੀਆ।
ਜੀ
ਵਧੀਆ, ਕੋਈ ਕਿਸੇ ਦੀ ਉਹ ਨਹੀਂ, ਸਾਰੇ ਐਨ ਵਧੀਆ ਰਹਿੰਦੇ ਨੇ, ਭਾਈਚਾਰਕ ਸਾਂਝ ਐਨ ਪੂਰੀ ਵਧੀਆ ਜੀ।
ਜੀ
ਹਾਂ, ਕੋਈ ਇਹੋ ਜਿਹੀ ਗੱਲ ਨਹੀਂ, ਬਹੁਤ ਹੀ ਵਧੀਆ।
ਹਾਂਜੀ,
ਠੀਕ ਠਾਕ ਜੀ ਜਮਾਂ।
ਚੜ੍ਹਦੀ ਕਲਾ ਚੋਂ, ਰੰਗਾਂ ਚੋਂ ਜੀ।
ਹਾਂਜੀ। ਹਾਂਜੀ ਜਮਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ? ਠੀਕ ਹੋ?
ਬਹੁਤ ਵਧੀਆ ਜੀ।
ਤੇ ਮੈਂ ਹੁਣ ਬਾਪੂ ਜੀ ਨਾਲ ਗੱਲ ਕਰ ਰਿਹਾ ਵੀ ਇਹ ਦੱਸ ਰਿਹਾ ਵੀ ਅਸੀਂ ਇੱਥੇ ਆਨੰਦ 'ਚ ਜਿਉਂਦੇ ਹਾਂ, ਹਨਾ ਜੀ?
ਹਾਂਜੀ। ਹਾਂਜੀ, ਬਹੁਤ ਵਧੀਆ ਜੀ, ਘਰ ਨਾਲੋਂ ਬਹੁਤ ਸੁਖਾਵੇਂ ਹਾਂ ਅਸੀਂ ਉਰੇ।
ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਦਾ ਲੱਗਦਾ? ਜੀ
ਹਾਂਜੀ, ਆ ਸੰਤਾਂ ਦੀ ਮਿਹਰ ਹੈ, ਸੰਤਾਂ ਦੇ ਪੱਖੇ ਚੱਲਦੇ ਨੇ,
ਏਸੀ ਜਿਹੜੇ ਚੱਲਦਾ ਨਹੀਂ ਉਹਨਾਂ ਕੰਮ।
ਜੀ।
ਬਾਕੀ ਆ ਪੰਚਾਇਤ ਦੀ ਮਿਹਰ ਹੈ, ਇਹਨਾਂ ਨੇ ਸਾਨੂੰ ਬੈਠਣ ਵਾਸਤੇ ਆਲਣਾ ਬਣਾਤਾ।
ਇਹ ਇਹ ਮਤਲਬ ਕਿ ਪੰਚਾਇਤ ਨੇ ਤੁਹਾਨੂੰ ਤਿਆਰ ਕਰਕੇ ਦਿੱਤਾ ਹੈ।
ਪੰਚਾਇਤ ਦੀ ਦੇਣ ਹੈ, ਸਾਡੀ ਪੰਚਾਇਤ ਦੀ ਦੇਣ ਹੈ।
ਕੱਲ ਪੱਕੇ ਆਹ ਸਾਡੇ
ਤੇ ਬਾਕੀ ਜੋ ਆ ਪੱਖੇ ਚੱਲ ਰਹੇ ਨੇ ਸੰਤਾਂ ਦੇ, ਇੱਧਰੋਂ ਚੱਲਦੇ ਨੇ ਅੰਦਰੋਂ ਮੀਟਰਾਂ ਤੋਂ ਬਾਕੀ ਬਾਕੀ ਨਸ਼ਿਆਂ ਪੱਤਿਆਂ ਤੋਂ ਬਚੇ ਅਸੀਂ ਸਾਰੇ ਜਿਹੜੇ ਉਰੇ ਬੈਠੇ ਆ ਹਾਂ, ਮੇਨ ਵੱਡੀ ਚੀਜ਼ ਆ ਨਸ਼ੇ ਪੱਤੇ ਦੀ।
ਜੀ। ਜੀ।
ਸਵੇਰੇ ਆਉਂਦੇ ਆ, ਸ਼ਾਮ ਨੂੰ ਵਗ ਜਾਂਦੇ ਆ ਆਪਦਾ ਤਾਂਸ ਖੇਡ ਕੇ।
ਜੀ ਲੱਗਿਆ ਉੱਥੇ ਤੁਹਾਡਾ ਜੀ ਹਾਂਜੀ ਬਾਪੂ ਜੀ, ਕਿਵੇਂ ਹੋ?
ਬਹੁਤ ਮੰਗਲ ਚ ਜੀ।
ਠੀਕ ਹੈ ਜੀ।
ਸਿਹਤਾਂ ਠੀਕ ਨੇ?
ਠੀਕ ਨੇ।
ਪੰਚਾਇਤ ਦੇ ਕੰਮਾਂ ਨੂੰ ਕਿਸ ਤਰ੍ਹਾਂ ਦੇਖਦੇ?
ਪੰਚਾਇਤ ਦੇ ਠੀਕ ਨੇ।
ਠੀਕ ਨੇ ਜੀ। ਹੁਣ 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 ਕਿਹੜੀ ਮਤਲਬ ਕਿ ਸਰਕਾਰ ਨੂੰ ਦੇਖਣਾ ਚਾਹੁੰਦੇ, ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ?
ਜੇ ਸਰਕਾਰਾਂ ਤਾਂ ਜੀ ਜਿਹੜੀਆਂ ਮਰਜ਼ੀ ਉਹਨਾਂ ਨੇ ਤਾਂ ਖਾਣੇ
ਹੂੰ ਜਿਹਨੂੰ ਆਪਾਂ
ਹਾਂਜੀ ਮੰਨ ਲੈ ਸਾਡੇ ਪਿੰਡ ਦੇ ਵਿੱਚ ਕੰਮ ਵੀ ਕੋਈ ਨਹੀਂ ਹੋਇਆ, ਮੰਨ ਕੇ ਚਲੋ ਸਾਡੇ ਦੋ ਪੰਚਾਇਤਾਂ ਨੇ ਜੀ।
ਜੀ।
ਸਾਡੀ ਤਿੰਨ ਪੱਤੀਆਂ ਦੀ ਪੰਚਾਇਤ ਆ ਸਾਡੀ, ਇੱਧਰ ਤਾਂ ਖਾਸ ਕਰਕੇ ਨਹੀਂ ਹੋਇਆ ਕੋਈ ਮੰਨ ਲੈ। ਉਧਰਲੇ ਪਾਸੇ ਤਾਂ ਵਧੀਆ ਕੰਮ ਕੁਮ ਕਰਾ ਗਏ ਉਹ ਮੰਨ ਲੈ। ਤੁਹਾਨੂੰ ਕਹਦੀ ਸਾਡੇ ਧੜੇਬੰਦੀ ਜ਼ਿਆਦਾ ਮੰਨ ਲੈ, ਥੋੜ੍ਹੀ ਜਿਹੀ ਵੱਧ ਹੈ ਵੀ ਉਹ ਆਹ ਨਾ ਕੰਮ ਕਰਾ ਜੀ, ਆਹ ਨਾ ਕਰਾ ਜੀ, ਐਂ ਕਰਕੇ ਫਰਕ ਪੈਂਦਾ ਆਉਂਦਾ ਕਿ ਪੈਸਾ ਤਾਂ ਸਰਕਾਰ ਦੇ ਹੀ ਆਏ ਆਏ ਤੋਂ ਲੱਗੂ, ਜੇਬ ਚੋਂ ਕੋਈ ਨਹੀਂ ਲਾਉਂਦਾ, ਨਾ ਤੁਸੀਂ ਲਾਓ ਨਾ ਮੈਂ। ਉਹਦੇ ਜ਼ਿੰਮੇਵਾਰੀ ਹੁੰਦੀ ਹੈ, ਉਹਨੂੰ ਪੈਸੇ ਮਿਲਦੇ ਨੇ ਤਾਂ ਤੋਂ ਤਾਂ ਉਹ ਲਾਉਂਦੇ ਨੇ। ਉਹ ਫਿਰ ਜਦੋਂ ਥੋੜ੍ਹੀ ਜਿਹੀ ਪੱਖਬਾਜੀ ਲੱਗ ਜਾਂਦੇ ਕਿ ਜਿੱਥੇ ਉਹਦਾ ਲੋਟ ਆਉਂਦਾ ਫਿਰ ਉਹ ਉੱਥੇ ਕਰ ਜਾਂਦੇ ਨੇ।
ਕਿਹੜੀ ਐਤਕੀ ਕਿਹੜੀ ਪਾਰਟੀ ਦਾ, ਜਿਵੇਂ ਆਪਾਂ ਕਹੀਏ ਆਪਾਂ ਪਾਰਟੀ ਬਾਜੀ ਦੀ ਗੱਲ ਕਰਦੇ, ਕਿਹੜੀ ਪਾਰਟੀ ਦਾ ਤੁਹਾਡਾ ਸਰਪੰਚ ਸੀਗਾ?
ਦੇਖੋ ਜੀ, ਪਹਿਲਾਂ ਤਾਂ ਕਾਂਗਰਸ ਦੀ ਸਰਕਾਰ ਸੀ, ਕਾਂਗਰਸ ਦਾ ਸਰਪੰਚ ਸੀਗਾ। ਉਸ ਤੋਂ ਬਾਅਦ ਮੰਨ ਲੈ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਸਰਪੰਚ ਨੂੰ ਉਹਨਾਂ ਨੇ ਨੇੜੇ ਨਹੀਂ ਲਾਇਆ, ਐਵੇਂ ਤੁਹਾਨੂੰ ਕਹਿ ਦਈਏ ਫਿਰ ਉਹਨੂੰ ਬੀਜੇਪੀ ਨਾਲ ਅਟੈਚ ਹੋਣਾ ਪਿਆ, ਮੰਨ ਲੈ ਨਹੀਂ ਉਹਨੂੰ ਤੰਗ ਕਰਦੇ ਸੀ ਜਿਹੜੇ ਸਾਡੇ ਪਿੰਡ ਦੇ ਲੀਡਰ ਨੇ ਆਮ ਆਦਮੀ ਪਾਰਟੀ ਉਹਨੇ ਆਪਦਾ ਬਚਾਅ ਕਰਨ ਦੇ ਵਾਸਤੇ, ਜਦੋਂ ਬੰਦਾ ਕੋਈ ਕੰਮ ਕਰਦਾ ਤਾਂ ਗਲਤ ਫਲਤ ਵੀ ਕੰਮ ਹੋ ਜਾਂਦਾ,
ਜੀ। ਜੀ।
ਹੋ ਜਾਂਦਾ।
ਜਿਹੜਾ ਕਰਦੇ ਨਹੀਂ ਕੋਈ ਉਹ ਤੋਂ ਹੋਣਗੇ ਵੀ ਕੀ, ਤਾਂ ਕਰਕੇ ਮੰਨ ਲਾ ਉਹਨੂੰ ਫਿਰ ਬੀਜੇਪੀ ਦੇ ਨੇੜੇ ਲੱਗ ਕੇ ਉਹਨੂੰ ਆਪਦਾ ਬਚਾਅ ਕਰਨਾ ਪਿਆ।
ਪੰਚਾਇਤੀ ਜ਼ਮੀਨ ਦਾ ਵੀ ਮਸਲਾ ਸੀ ਕੋਈ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਪੰਚਾਇਤ?
ਇਹ ਜੀ ਪਹਿਲਾਂ ਨੇ ਪੰਚਾਇਤਾਂ ਨੇ ਇਹਨਾਂ ਨਾਲ ਕਰਕੇ ਬੱਟਲਾ ਸਦਲਾ ਕਰ ਲਿਆ ਵੀ ਉਹ ਤੈਨੂੰ ਦੇ ਦਾਂਗੇ, ਉਹ ਤੈਨੂੰ ਦੇ ਨੇ ਤਲਾਤਾ ਜਿੱਤ ਕੇ ਚੰਡੀਗੜ੍ਹ ਤੋਂ ਉਹ ਤਲਾਤਾ। ਕਰੰਗਾਵਾੜੀ ਦਾ ਮਸਲਾ ਸਾਡਾ ਬਹੁਤ ਜ਼ਿਆਦਾ ਤੇ ਉਲਝਿਆ, ਕਤਲ ਹੋਣ ਤੱਕ ਦੇ ਇਹਨੇ ਜਾਣੀ ਮਸਲਾ ਹੱਲ ਕਰਾਤਾ, ਕੰਧਾਂ ਕੱਢਤੀਆਂ, ਐਨ ਮੱਲ ਮੱਲ ਕਰਤਾ ਕਰੰਗਾਵਾੜੀ ਡੰਗਰਾਂ ਦੀ ਹਾਂ, ਇਹਨੇ ਬਹੁਤ ਵਧੀਆ, ਇਹ ਬਹੁਤ ਵਧੀਆ, ਧੰਨਵਾਦ ਐਸਾ ਕਰਨ ਵੀ ਜਿਹੜੇ ਨੇ ਕਰਿਆ ਵਧੀਆ ਕਰਤਾ।
ਜੀ।
ਆਹ ਸਾਨੂੰ ਸੜਕ ਵਾਲੀ ਅਸੀਂ ਦੱਸਤੀ ਵੀ ਇਹਦੇ ਬੱਸ ਨਹੀਂ ਦੀ।
ਨਹੀਂ, ਪੰਚਾਇਤ ਦੀ ਜਿਹੜੀ ਜ਼ਮੀਨ ਸੀ ਉਹਦੇ ਤਬਾਦਲੇ ਹੋਏ ਹੋਏ ਸੀ, ਕਿਵੇਂ ਸੀ?
ਉਹ ਤਬਾਦਲੇ ਆਏ ਤੇ ਵੀ ਸੋਨੂੰ ਸਾਨੂੰ ਤੁਸੀਂ ਉਰੇ ਆਹ ਜ਼ਮੀਨ ਦੇ ਦਿਓ, ਸੋਨੂੰ ਉੱਥੇ ਦੇ ਦਾਂਗੇ ਮੰਡੀ 'ਚ, ਮੰਡੀ ਵਾਲੀ ਸਾਨੂੰ ਦੇ ਦਿਓ, ਆਹ ਲੈ ਵੀ ਸਾਨੂੰ ਦੇ ਦਿਓ ਸਿਆਮਲਾਟ।
ਹੂੰ।
ਇਹ ਕਹਿੰਦਾ ਵੀ ਨਾ, ਇਹਨੇ ਫਿਰ ਜਿੱਤ ਗਏ ਚੰਡੀਗੜ੍ਹ ਤੋਂ ਕਰੇ ਵੀ ਅਸੀਂ ਤਾਂ ਇਹੀ ਰੱਖਾਂਗੇ ਵੀ ਤੁਸੀਂ ਆਪਦੇ ਰੱਖੋ।
ਜੀ,
ਦਰਸ਼ਨ ਸਿੰਘ ਸਰਪੰਚ ਆਏ ਨੇ ਜਦੋਂ, ਫੇਰ ਵਿਚਾਰੇ ਨੇ ਨੇ ਕਹਿੰਦਾ ਵੀ ਢਾਓ, ਕਿਤੋਂ ਕਰਿਆ ਕਿਤੋਂ ਨਾ ਕਰਿਆ, ਦਾਮਨ ਤੋਂ ਕਰਾਇਆ ਵਿਚਾਰੇ ਨੇ, ਸਾਰੀ ਧਰਮਸ਼ਾਲਾ ਐਨ ਪੈਲਸ ਵਾਂਗੂ ਬਣਾਤੀ ਸਾਡੀ ਜੀ ਨੇ।
ਵਧੀਆ ਕਰਿਆ। ਚਾਹੇ ਕਿਤੋਂ ਵੀ ਕਰਿਆ,
ਬਹੁਤ ਵਧੀਆ ਕੰਮ ਕਰਿਆ, ਸੈੱਟ ਪਾਤਾ ਉਰੇ, ਜਾਣੀ ਕਿ ਬਹੁਤ ਵਧੀਆ ਕਰਤਾ ਕੰਮ ਇਹਨੇ।
ਹਾਂਜੀ, ਤੁਹਾਨੂੰ ਲੋਕਾਂ ਨੂੰ ਬੈਠਣ ਨੂੰ, ਜਿਵੇਂ ਤੁਸੀਂ ਇੱਥੇ ਬੈਠੇ ਹੋ, ਇਹ ਚੀਜ਼ਾਂ ਸਾਰੀਆਂ
ਹਾਂਜੀ ਹਾਂ, ਇਹ ਚੀਜ਼ਾਂ ਸਾਰੀਆਂ ਮੰਨ ਲਓ ਮੀਂਹ ਕਣੀ ਆਉਂਦੀ ਸੀ ਜੀ, ਮੀਂਹ ਆਉਂਦਾ ਸੀ ਘਰੇ ਭੱਜਦੇ ਤੇ ਸਾਰੇ ਜਿੰਨੇ ਬੈਠੇ ਨੇ ਉਰੇ, ਹੁਣ ਚੱਕ ਕੇ ਉਧਰ ਉੱਥੇ ਸੈੱਡ ਥੱਲੇ ਵਗ ਜਾਂਦੇ ਸੀ ਸਾਰੇ ਜਾਣੇ।
ਜਿਹੜਾ ਸੈੱਡ ਪਿਆ ਹੈਗਾ ਜਿੱਥੇ ਅਸੀਂ ਤਕਰੀਬਨ ਸਾਰੇ ਪਿੰਡ ਦੀ ਕਵਰਿੰਗ ਕੀਤੀ ਹੈ, ਇੱਕੋ ਹੀ ਆਵਾਜ਼ ਆਈ ਹੈ ਦਰਸ਼ਨ ਸਰਪੰਚ ਦੇ ਹੱਕ ਦੇ ਵਿੱਚ। ਇੱਥੇ ਵੀ ਅਸੀਂ ਦੇਖ ਰਹੇ ਹਾਂ, ਇਹ ਵੀਰ ਬਜ਼ੁਰਗ ਭਰਾ ਸਾਡੇ ਕਾਫੀ ਬੈਠੇ ਨੇਗੇ ਜਿਹੜੇ ਕਹਿ ਰਹੇ ਨੇ ਇੱਕ ਦਾ ਸੈੱਡ ਸਰਪੰਚ ਨੇ ਬਣਾਇਆ ਪੰਜਾਹ ਸਾਲਾਂ ਤੋਂ ਪਿਆ, ਜਿਹੜਾ ਇੱਕ ਅ, ਇੱਥੋਂ ਦੀ ਧਰਮਸ਼ਾਲਾ ਸੀਗੀ, ਜਿਹੜੀ ਰਮਦਾਸੀ ਸਿੱਖਾਂ ਦੇ ਹੱਕ ਦੇ ਵਿੱਚ ਧਰਮਸ਼ਾਲਾ ਸੀਗੀ, ਉਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਦਰਸ਼ਨ ਸਿੰਘ ਸਰਪੰਚ ਵੱਲੋਂ ਤਿਆਰ ਕੀਤਾ ਗਿਆ ਗਾ। ਜਿੱਥੇ ਪਿੰਡ ਵਿੱਚ ਵੱਖ-ਵੱਖ ਥਾਵਾਂ ਤੇ ਪੰਚਾਇਤ ਵੱਲੋਂ ਵਿਕਾਸ ਦੇ ਕੰਮ ਕੀਤੇ ਗਏ ਨੇ, ਉੱਥੇ ਇੱਕ ਇਹ ਅਸੀਂ ਡੇਰਾ ਦੇਖ ਰਹੇ ਹਾਂ ਬਾਬਾ ਰੁਖੜਦਾਸ ਜੀ ਦਾ, ਅ, ਜਿੱਥੇ ਲੋਕਾਂ ਦੀ ਪਿੰਡ ਦੀ ਬੜੀ ਸਰਧਾ ਬਣੀ ਹੋਈ ਹੈ। ਇੱਥੇ ਵੀ ਸਰਪੰਚ ਵੱਲੋਂ ਪੰਚਾਇਤੀ ਤੌਰ ਤੇ ਕੁਝ ਸੇਵਾ ਤੇ ਕੁਝ ਕੰਮ ਕਰਵਾਏ ਗਏ ਨੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਬਾਈ?
ਸੁਰਿੰਦਰ ਸਿੰਘ ਜੀ।
ਅ, ਸੁਰਿੰਦਰ ਸਿੰਘ, ਪਿੰਡ ਦਾ ਮਾਹੌਲ ਕਿਸ ਤਰ੍ਹਾਂ ਦਾ ਤੁਹਾਡਾ?
ਠੀਕ ਹੈ ਜੀ, ਵਧੀਆ ਜੀ।
ਵਧੀਆ ਜੀ।
ਹਾਂਜੀ।
ਐਤਕੀ ਜਿਹੜੀ ਹੁਣ ਦੀ ਪੰਚਾਇਤ ਬਣੀ ਹੋਈ ਸੀਗੀ, ਕਿਸ ਤਰ੍ਹਾਂ ਦੀ ਰਹੀ?
ਬਹੁਤ ਵਧੀਆ ਜੀ। ਬਹੁਤ ਵਧੀਆ ਜੀ।
ਕੰਮਕਾਰ ਕਿਸ ਤਰ੍ਹਾਂ ਦੇ ਰਹੇ?
ਕੰਮ ਕਰੀਏ, ਪਾਣੀ ਵਾਲੀ ਟੈਂਕੀ ਬਣਾਈ ਹੈ ਇਹਨਾਂ ਨੇ ਉਰੇ।
ਜੀ।
ਸਾਨੂੰ ਵੱਡੇ ਪ੍ਰੋਗਰਾਮ 'ਚ ਬਹੁਤ ਦਿੱਕਤ ਹੁੰਦੀ ਉਰੇ ਮਤਲਬ ਪਾਣੀ ਦੀ ਬਹੁਤ ਜ਼ਿਆਦਾ ਸਾਨੂੰ ਤ- ਤੰਗੀ ਸੀ ਇਹਨਾਂ ਨੇ ਟੈਂਕੀ ਪੰਚਾਇਤ ਵੱਲੋਂ ਬਣਾਈ ਹੈ।
ਜੀ। ਜੀ। ਪੰਚਾਇਤੀ ਤੌਰ ਤੇ ਇੱਥੇ ਡੇਰੇ 'ਚ ਟੈਂਕੀ ਬਣਾਈ ਗਈ।
ਹਾਂਜੀ। ਬਾਕੀ ਸਾਨੂੰ ਪਾਣੀ ਦਾ ਉਰੇ ਨਿਕਾਸ ਡੇਰੇ ਦਾ ਜੀ, ਛੱਪੜ 'ਚ ਬੰਦਾ ਕਰਾਈ ਇਹਨਾਂ ਨੇ।
ਇੱਥੋਂ ਜਿਹੜੀ ਪਾਣੀ ਦੀ ਪ੍ਰੋਬਲਮ ਸੀਗੀ, ਗੰਦੇ ਪਾਣੀ ਦੀ ਜਾਂ ਪਾਣੀ ਦੇ ਪਾਈਪਲਾਈਨ ਦੱਬੀ, ਉਹ ਪੰਚਾਇਤ ਵੱਲੋਂ ਕਰਵਾਈ ਗਈ ਹੈ।
ਹਾਂਜੀ। ਪਾਈਪਲਾਈਨ ਦੱਬੀ ਹੈ ਜੀ। ਹਾਂਜੀ। ਪੰਚਾਇਤ ਵੱਲੋਂ ਕਰਾਈ।
ਜੀ।
ਹਾਂਜੀ।
ਮ- ਨਮੋਲ ਪਿੰਡ ਦੀ ਮੈਨੋ ਪੱਤੀ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਵੀਰਾਂ ਦੇ ਨਾਲ ਗੱਲਬਾਤ ਕਰਾਂਗੇ। ਤਾਂ ਇਸੇ ਤਰ੍ਹਾਂ ਹੀ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਕੀ ਨਾਂ ਹੈ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਅ, ਹਰਦੀਪ, ਇਸੇ ਪਿੰਡ 'ਚ ਰਹਿੰਦੇ?
ਹਾਂਜੀ ਹਾਂਜੀ, ਇਹੀ ਪਿੰਡ ਆ, ਪੱਤੀ ਨਾਥਾ ਸਾਡੀ ਰਮਾਣਾ ਜੀ।
ਜੀ।
ਹਾਂਜੀ।
ਜਿਵੇਂ ਹੁਣ ਤੁਹਾਡੇ ਪਿੰਡ ਦੇ ਵਿੱਚ ਪਿਛਲਾ ਸਰਪੰਚ ਹੁਣ ਕੌਣ ਸੀ?
ਦਰਸ਼ਨ ਸਿੰਘ ਸੀ।
ਕਿਸ ਤਰ੍ਹਾਂ ਦਾ ਲੱਗਿਆ ਕੰਮ?
ਹਾਂਜੀ, ਕਾਰਜਕਾਰੀ ਵੀ ਠੀਕ ਸੀ ਵੀ, ਪਰ ਉਨੀ ਆਪਾਂ ਕਹਿ ਨਹੀਂ ਸਕਦੇ ਵੀ ਵਧੀਆ ਕੰਮ ਕਰੇ ਨੇ ਉਹਨਾਂ ਨੇ।
ਜੀ।
ਹਾਂਜੀ ਹਾਂ, ਜਿਵੇਂ ਇੱਧਰਲੀ ਪੱਤੀ ਦਾ ਆਪਾਂ ਨੂੰ ਪਤਾ ਨਹੀਂ, ਸਾਡੀ ਪੱਤੀ ਦੇ ਵਿੱਚ ਇੱਕ ਦੋ ਕੰਮ ਕਰੇ ਵੀ ਨੇ, ਨਾਲੀਆਂ ਨਾਲੀਆਂ ਤੇ ਗਲੀਆਂ ਕਰੀਆਂ ਨੇ।
ਜੀ। ਮਤਲਬ ਕਿ ਕਿੰਨਾ ਕੁ ਸੰਤੁਸ਼ਟ ਹੋ ਜਾਂ ਕੋ ਕੋਈ ਹੋਰ ਪੰਚਾਇਤ ਇਦੋਂ ਵੀ ਵੱਧ ਚਾਹੁੰਦੇ ਸੀਗੇ ਵੀ ਵੀ ਹੋਰ ਹੋਣਾ ਚਾਹੀਦਾ ਵਧੀਆ ਕੰਮ?
ਫਿਫਟੀ ਫਿਫਟੀ ਲਾ ਲਓ ਫਿਫਟੀ ਫਿਫਟੀ ਲਾ ਲਓ ਜੀ।
ਪੰਜਾਹ ਪਰਸੈਂਟ ਤੁਹਾਡੀ ਤਸੱਲੀ ਹੈ।
ਤਸੱਲੀ ਹੈ ਕੁਛ।
ਪਿੰਡ ਦੀ ਗੱਲ ਕਰੀਏ ਬਾਈ ਜੀ, ਜਿਵੇਂ ਹੁਣ ਪਿੰਡ ਦੇ ਵਿੱਚ ਪੰਚਾਇਤਾਂ ਅਹ, ਹੁਣ ਬਣਨੀਆਂ ਨੇ ਦੁਬਾਰੇ, ਨਵੀਆਂ ਵੋਟਾਂ ਸ਼ੁਰੂ ਹੋਣਗੀਆਂ। ਪਹਿਲਾਂ ਸਰਕਾਰ ਬਦਲੀ ਹੈ, ਪਹਿਲਾਂ ਵਾਲੀਆਂ ਸਰਕਾਰਾਂ ਤੋਂ ਲੋਕ ਦੁਖੀ ਹੋਏ ਨੇ, ਉਹਨਾਂ ਨੇ ਬਦਲਾਵ ਦੀ ਕੋਸ਼ਿਸ਼ ਕੀਤੀ ਹੈ।
ਅਸੀਂ ਤਾਂ ਸਰਕਾਰ ਤੋਂ ਦੁਖੀ ਹੋਏ ਜਦੋਂ ਅਸਲ ਪੁੱਛਦਾ।
ਇਹ ਤੋਂ ਵੀ ਦੁਖੀ ਹੋ ਗਏ?
ਅਸੀਂ ਤਾਂ ਇਹ ਤੋਂ ਦੁਖੀ ਹੋਏ ਜ਼ਿਆਦੇ।
ਫਿਰ ਚੁਣੀ ਕਿਉਂ ਸੀ?
ਸਾਡਾ ਤਾਂ ਵੀਹ ਲੱਖ ਰੁਪਏ ਲਵਾਤਾ ਭੈਣ ਦੇ ਨਾਲ ਡਾਲ ਨਹੀਂ ਕਰਿਆ ਇਹਨਾਂ ਨੇ।
ਜੀ।
ਹਾਂ, ਅਸੀਂ ਤਾਂ ਇਹਦਾ ਸਰਪੰਚ ਹੀ ਨਹੀਂ ਬਣਨ ਦਿੰਦੇ ਹੁਣ, ਜਦੋਂ ਅਸਲ ਕਹਿੰਦੇ ਇਹ ਸਰਕਾਰ ਦਾ।
ਆਮ ਆਦਮੀ ਪਾਰਟੀ ਦਾ ਸਰਪੰਚ ਜੀ।
ਨਹੀਂ, ਅਸੀਂ ਨਹੀਂ ਬਣਨ ਦਿੰਦੇ। ਹੋਰ ਬਣੂ।
ਪਹਿਲਾਂ ਵਾਲੇ ਸਰਪੰਚ ਨੇ ਕਿੰਨਾ ਕੁ ਕੀਤਾ ਕੰਮ?
ਪਹਿਲਾਂ ਨੇ ਤਾਂ ਇੱਕ ਨਾ ਬਥੇਰਾ ਕਰਿਆ ਇਹਨਾਂ ਤੇ, ਇਹਨਾਂ ਦਾ ਕੁਛ ਨਹੀਂ ਹੋਇਆ ਵਾਲਾ ਕੰਮ ਇਹ ਤੋਂ ਤਾਂ ਸਾਡੀ ਪੱਤੀ ਤਾਂ।
ਜੀ।
ਇਹ ਤਾਂ ਆਪਣੀਆਂ ਪੱਤੀਆਂ ਜੀ ਲਾਈ ਜਾਂਦੇ, ਸਰਪੰਚ ਹੀ ਨਹੀਂ ਸਾਡੀ ਪੱਤੀ ਦਾ ਬਣਦਾ, ਇੱਧਰ ਬਣ ਜਾ ਉੱਧਰ ਹੀ ਲਾ ਦਿੰਦੇ ਨੇ।
ਜੀ। ਹੁਣ ਕਿਹੜਾ ਤੁਹਾਡੀ ਪੱਤੀ ਦਾ ਸਰਪੰਚ ਕਿਹੜਾ?
ਸਾਡੀ ਪੱਤੀ ਤਾਂ ਬਣਦੀ ਨਹੀਂ, ਸਾਡੀ ਪੱਤੀ ਛੋਟੀ ਹੈ।
ਅੱਛਾ।
ਇਹ ਇੱਧਰ ਹੀ ਪਾਉਣੀ ਪੈਂਦੀ ਨੇ ਮਗਰੀ ਸਾਨੂੰ।
ਹੈਗਾ ਤਾਂ ਇਹੀ ਸੀ ਸਾਡਾ ਹਾਂ ਦਰਸ਼ਨ ਸਾਡੇ ਉਹ ਸੂਏ ਵਾਲੇ ਨੇ ਪਾਰਕ ਦੀ ਮੂਵੀ ਬਣਾ ਕੇ ਲੈ ਜਾਓ ਉੱਥੇ।
ਦਰਸ਼ਨ ਸਿੰਘ ਜੀ। ਜੀ।
ਭੈਣ ਚੋਦ ਦਾ ਨੌ ਲੱਖ ਰੁਪਏ ਲੱਗਾ ਇਹਨੇ, ਪਹਿਲਾਂ ਤਾਂ ਸਾਨੂੰ ਉਧਰ ਇੱਧਰ ਮਤਾ ਪਾਤਾ, ਉਧਰ ਲੈਟਰ ਪਾਇਆ ਦੇਣਾ, ਉਹਨਾਂ ਚ ਮਰਮਦਾਸੀਆਂ ਨਾਲ ਲੜਾਈ ਕਰਾਤੀ ਨੇ।
ਅੱਛਾ।
ਆਪਾਂ ਤਾਂ ਮੂੰਹ ਤੇ ਕਹਿੰਦੇ ਆਪਾਂ ਕਿਹੜਾ ਚਿੱਪੜ ਦੀ ਲੋੜ ਹੈ ਤੋਂ, ਇੰਨੀ ਨੀ ਚੋਰੀ ਹੈਗੀ ਆਪਾਂ ਨੂੰ ਕੋਈ।
ਜੀ ਬਿਲਕੁਲ, ਕਿਉਂਕਿ ਜੇ ਬਾਈ ਜੀ ਗੱਲ ਇਹ ਹੈ ਵੀ ਜੇ ਕਿਤੇ ਆਪਾਂ ਸੱਚ ਬੋਲਾਂਗੇ ਤਾਂ ਸਰਕਾਰਾਂ ਤੱਕ
ਪਰਚੇ ਪਏ ਨੇ ਸਾਰਿਆਂ ਤੇ। ਆਪਣੇ ਤਾਂ ਯਾਰ ਸੱਚ ਹੈ, ਜਿੱਥੇ ਮਰਜ਼ੀ ਆਪਣੇ ਲਗਾ ਨਹੀਂ ਸਾਡੇ ਸਾਰਿਆਂ ਦੇ ਪਰਚੇ ਪਏ ਹੋਏ ਨੇ ਉਹ ਪਏ ਵੀ ਇਹਦੇ ਰਾਹੀਂ ਨੇ।
ਜੀ। ਜੀ, ਕਾਰਨ
ਕਾਰਨ ਕੀ ਰਮਦਾਸ ਯਾਰ ਭਾਈ ਫਿਰ ਰਮਦਾਸੀਆਂ ਦੀ ਕਰ ਗਿਆ, ਪਹਿਲਾਂ ਮਤਾ ਇੱਧਰ ਪਾ ਗਿਆ,
ਇਧਰ ਫਿਰ ਉਧਰ ਕਰਤਾ,
ਫਿਰ ਲੈਟਰ ਪੈਡ ਤੇ ਉਹਨਾਂ ਨੂੰ ਲਿਖ ਕੇ ਦੇ ਗਿਆ। ਮੈਂ ਤਾਂ ਮੂੰਹ ਤੇ ਵੀ ਕਹਿ ਦੀ ਨੂੰ ਹੁਣ। ਉਹ ਦੇਖ ਲੈ ਨੌ ਲੱਖ ਪੱਤੀ ਦਾ ਲੱਗਿਆ ਪਿਆ ਉੱਥੇ, ਰੂੜੀਆਂ ਲਾਈ ਜਾਂਦੇ ਰਮਦਾਸ ਸਾਡੇ, ਫੇਰ ਲੜਾਈ ਹੋਊ ਦੁਬਾਰੇ।
ਜਾ ਕੇ ਦੇਖ ਕੇ ਮਾਰਾ ਦੇਖ ਕੇ
ਜਾ ਕੇ ਦੇਖਿਆ ਉੱਥੇ ਉਹ ਪਈ ਉੱਥੇ ਸਾਂਝਾ ਥਾਂ ਹੈ, ਕਹਿੰਦੇ ਸਾਡੇ ਪਲਾਟ ਨੇ ਨੌ ਨਹੀਂ ਥੇ ਨਹੀਂ ਉਹ
ਟੱਟੀਆਂ ਥਾਂ
ਜਿੱਥੇ ਮਤਲਬ ਕਿ ਪਹਿਲਾਂ ਆਪਾਂ ਕਹਿ ਦਈਏ ਵੀ ਲੋਕਾਂ
ਬੁੜੀਆਂ ਜਾਂਦੀਆਂ ਟੱਟੀਆਂ, ਉਹ ਥਾਂ ਗੰਦ ਪਿਆ ਸੀ ਉਹ ਭਰ ਲਿਆ, ਮਤਾ ਵੀ ਪਾਤਾ ਤੇ ਇਹਨਾਂ ਦੇ ਨਾਲ ਇਹਨੂੰ ਪਤਾ ਨਹੀਂ ਕੀ ਡਰਾ ਕੇ ਫਿਰ ਇਹਨੇ ਲੈਟਰ ਪੈਡ ਤੇ ਉੱਧਰ ਪਾਤਾ, ਉੱਥੋਂ ਲੜਾਈ ਹੋਈ ਹੈ ਸਾਡੀ, ਫਿਰ ਸਾਡੇ ਤੇ ਪਰਚੇ ਪਏ ਨੇ।
ਜੀ, ਜੀ।
ਨੌ ਲੱਖ ਰੁਪਏ ਲੱਗਿਆ ਹੋਇਆ ਪੱਤੀ ਦਾ ਸਾਡੀ ਦਾ, ਸਾਡਾ ਤਾਂ ਇਹਨੇ ਘੋਲ ਪਵਾਤਾ ਸੁੱਕਾ
ਹਜ਼ਾਰ ਰੁਪਏ ਕਿੱਲੇ ਬਾਟਾ
ਜੀ,
ਜਿਹਦੇ ਕੋਲ ਦਸ ਕਿੱਲੇ ਦਸ ਦਸ ਹਜ਼ਾਰ ਦਾ, ਜਿਹਦੇ ਕੋਲ
ਹਰੇਕ ਬੰਦੇ ਦੇ ਰੁਪਈਏ ਲੱਗੇ ਹੋਏ ਨੇ ਸਾਡੀ ਪੱਤੀ ਦੇ। ਸਾਨੂੰ ਕਿੱਥੋਂ ਚੰਗੀ ਲੱਗੂਗਾ, ਨਾ ਸਰਕਾਰ ਚੰਗੀ ਲੱਗੇ ਨਾ ਸਰਪੰਚ ਚੰਗਾ ਲੱਗੇ ਸਾਨੂੰ
ਜੀ।
ਸਾਨੂੰ ਹੁਣ ਸਰਕਾਰ ਜੇ ਸਾਡੀ ਕਿਸੇ ਆਪਦੀ ਦੀ ਹੁੰਦੀ, ਅਸੀਂ ਉਹਨੂੰ ਪਾਰਕ ਦੀਆਂ ਕੰਧਾਂ ਕੱਢ ਦਿੰਦੇ, ਇਸੇ ਸਰਕਾਰ ਨਾਲ ਸਾਨੂੰ ਮਾਰ ਪਈ ਹੈ।
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ
ਇਹ ਆਮ ਆਦਮੀ ਪਾਰਟੀ ਦਾ ਤਾਂ ਹੈ ਨਹੀਂ, ਜੀ।
ਇਹਦਾ ਹੈ ਨਹੀਂ ਤੀ ਇਹ ਉਮਰ ਤਾਂ
ਆਮ ਆਦਮੀ ਪਾਰਟੀ ਦਾ ਹੋਣ ਤੋਂ ਨਾ
ਆਮ ਪਾਰਟੀ ਤਾਂ ਸਾਡੇ ਨਾਲ ਸਾਰਾ ਤਾਂ ਦਿੰਦੀ ਕਰਦੀ ਨਹੀਂ ਕੁਛ ਹੁਣ ਅਸੀਂ ਘਰ ਰੁਪਈਏ ਅਸੀਂ ਲਾਣੇ ਕੁਛ ਤਾਂ ਸਿਕਿਉਰਿਟੀ ਦੇ ਕੁਛ ਨਹੀਂ ਕਰ ਰਹੀ।
ਜੀ।
ਜਦੋਂ ਸਾਡੀ ਸੁਣੀ ਨਹੀਂ, ਅਸੀਂ ਕਿਹੜਾ ਪਾਊ ਸਾਡਾ ਆਮ ਪਾਰਟੀ ਦਾ ਵੋਟ।
ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਇਹ ਬਹੁਤ ਵੱਡੀ ਇੱਕ ਨਾਰਾਜ਼ਗੀ ਹੈ ਪਿੰਡ ਦੇ ਸਰਪੰਚਾਂ ਨੂੰ, ਜਿਹੜੇ ਚੀਜ਼ਾਂ ਵਾਸਤੇ ਅਸੀਂ ਜਿਹੜੇ ਵਿਕਾਸ ਵਾਸਤੇ ਜਦੋਂ ਅਸੀਂ ਚੁਣਦੇ ਹਾਂ ਤਾਂ ਜੇਕਰ ਉਹੀ ਹੀ ਸਰਪੰਚ ਪਿੰਡ ਦਾ ਵਿਕਾਸ ਨਾ ਕਰੇ, ਕੰਮ ਨਾ ਕਰੇ, ਤਾਂ ਲੋਕਾਂ ਦੀ ਜਿਹੜੀ ਨਾਰਾਜ਼ਗੀ ਹੈ ਉਹ ਸਾਹਮਣੇ ਆਊਗੀ ਆਊਗੀ। ਜੇ ਇਸ ਤਰ੍ਹਾਂ ਦਾ ਕੀ ਪਿੰਡਾਂ ਦੇ ਵਿੱਚ ਹੋਣਾ ਚਾਹੀਦਾ ਜਾਂ ਪਿੰਡ ਨੂੰ ਸਰਬ ਸਰਪੰਚ ਨੂੰ ਜਿਹੜੀ ਹੈ ਸਰਬ ਸਾਂਝੀ ਗੱਲ ਕਰਨੀ ਚਾਹੀਦੀ ਹੈ। ਵੀਰ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਕੀ ਨਾਮ ਹੈ ਜੀ?
ਸਤਪਾਲ ਦਾ ਜੀ।
ਸਤਪਾਲ, ਕੀ ਲੱਗਦਾ ਹੈ ਵੀ ਜਿਹੜੀ ਪਿਛਲੀ ਪੰਚਾਇਤ ਬਣੀ ਸੀਗੀ ਤੇ ਉਹਨੇ ਪਿੰਡ ਦਾ ਕਿੰਨਾ ਕੁ ਸਵਾਰਿਆ?
ਸਮਾਰਿਆ ਤਾਂ ਬਹੁਤ ਹੈ ਜੀ, ਪਰ ਸਾਡੇ ਵੱਲੋਂ ਕੁਛ ਵੀ ਨਹੀਂ ਸਮਾਰਿਆ ਗਿਆ, ਕਿਉਂਕਿ ਅਸੀਂ ਪੰਚਾਇਤ ਨੂੰ ਨਾਲ ਲਿਜਾ ਕੇ ਬਾਬੂ ਅਮਨ ਜੀ ਕੋਲ ਜਾਂਦੇ ਰਹੇ ਹਾਂ ਜੀ। ਉਹਨਾਂ ਨੇ ਸਾਡੀ ਇੱਕ ਗਲੀ ਸੀ ਜਿਹੜੀ ਕਿ ਦੋ ਪਿੰਡਾਂ ਨੂੰ ਜੋੜਦੀ ਹੈ, ਨਮੋਲ ਇੱਕ ਤੇ ਨਮੋਲ ਦੋ ਨੂੰ ਜੀ ਜਿਵੇਂ ਕਿ ਨਮੋਲ ਮਿਰਜ਼ਾ ਪੱਤੀ ਤੇ ਨਮੋਲ ਮੈਣੋ ਪੱਤੀ ਨੂੰ ਜੀ।
ਜੀ,
ਇਹ ਮੇਨ ਬੈਂਕ ਦੇ ਵਿੱਚ ਜਿਹੜੀਆਂ ਔਰਤਾਂ ਬੁੱਢੀਆਂ ਜਾਂਦੀਆਂ ਨੇ ਪੈਨਸ਼ਨ ਲੈਣ, ਉਹਨਾਂ ਨੂੰ ਬਹੁਤ ਦੁੱਖ ਹੁੰਦਾ ਜੀ। ਇਹ ਗਲੀ ਦੇ ਵਿੱਚ ਪਾਣੀ ਭਰ ਗਿਆ ਸੀ। ਅਸੀਂ ਸਰਪੰਚ ਨਾਲ ਕੁਛ ਮੈਂਬਰਾਂ ਨਾਲ ਮਿਲ ਕੇ ਇਹਨਾਂ ਨੂੰ ਆਖਿਆ ਵੀ ਆਪਾਂ ਇਹਦਾ ਮਸਲਾ ਹੱਲ ਕਰੀਏ ਜੀ। ਉਹ ਕਹਿੰਦੇ ਤੁਸੀਂ ਮਿੱਟੀ ਪਾ ਲਓ। ਆਪਾਂ ਬੀ ਡੀ ਓ ਸਾਹਿਬ ਨਾਲ ਗੱਲ ਕਰ ਲਈ ਜੀ, ਅਮਨ ਬਾਬੂ ਨਾਲ ਗੱਲ ਹੋ ਗਈ ਜੀ। ਉਹ ਕਹਿੰਦੇ ਇਸ ਨੂੰ ਪੈਸੇ ਪਾ ਦਾਂਗੇ ਜੀ। ਜਦੋਂ ਇਹਦੀ ਮਿਣਤੀ ਕਰਕੇ ਇਹਨਾਂ ਨੇ ਮਤਾ ਪਾਸ ਕਰਕੇ ਦੇਤਾ ਜੀ। ਮੁੜ ਕੇ ਇਹ ਨਹੀਂ ਪਤਾ ਵੀ ਕਿਹੜੇ ਅਧਿਕਾਰੀ ਨੇ ਵੀ ਹੁਣ ਅਸੀਂ ਤਾਂ ਐਂ ਕਹਿੰਦੇ ਵੀ ਅਮਨ ਨੂੰ ਵੱਡਾ ਹੋ ਗਿਆ ਜੀ ਬੀ ਡੀ ਓ ਸਾਹਿਬ, ਉਹਨਾਂ ਨੇ ਅਮਨ ਬਾਬੂ ਨੇ ਉਹਨਾਂ ਨੂੰ ਕਹਿ ਦਿੱਤਾ ਵੀ ਜਿੰਨੇ ਪੈਸੇ ਦੀ ਲੋੜ ਹੈ ਤੁਹਾਡੇ ਕੋਲੇ ਪਏ ਨੇ ਉਹ ਲਾ ਦਿਓ, ਬਾਕੀ ਮੈਂ ਤੁਹਾਨੂੰ ਹੋਰ ਪਾ ਦੂੰ, ਪਰ ਸਾਡੀ ਗਲੀ ਨਹੀਂ ਬਣੀ ਜੀ। ਬਾਕੀ ਗਲੀਆਂ ਕੁਛ ਅਈਆਂ ਜਿਹੀਆਂ ਵੀ ਸੀਗੀਆਂ ਜਿੱਥੇ ਜ਼ਰੂਰਤ ਨਹੀਂ ਸੀ, ਅੱਜ ਵੀ ਬੁੜੀਆਂ ਉੱਥੇ ਪਾਥੀਆਂ ਪੱਥਦੀਆਂ ਨੇ ਜੀ। ਪਹਿਲਾਂ ਵੀ ਪਾਥੀਆਂ ਪੱਥਦੀਆਂ, ਉੱਥੇ ਚੱਕ ਕੇ ਦੂਜੀਆਂ ਇੱਟਾਂ ਪੱਟ ਕੇ ਲੋਕ ਟੈਲਾਂ ਲਾਤੀਆਂ ਜੀ। ਪਰ ਸਾਡੀ ਜਿਹੜੀ ਇਹ ਗਲੀ ਹੈ ਇਕੱਲੇ ਸਾਡੀ ਨਹੀਂ ਹੈਗੀ, ਸਾਡੇ ਤਾਂ ਅਸੀਂ ਤਾਂ ਚੱਲ ਇੱਥੋਂ ਦੋ ਕਰਮ ਇੱਧਰ ਹੋ ਜਾਂਦੇ ਹਾਂ ਜੀ, ਪਰ ਜਿਹੜੇ ਪਿੰਡ ਦੇ ਮੇਨ ਰਸਤਾ ਜੀ ਬਜ਼ੁਰਗਾਂ ਨੂੰ ਲੰਘਣਾ ਬਹੁਤ ਔਖਾ ਜੀ, ਕਿਉਂਕਿ ਬੈਂਕ ਗਲੀ ਹਰ ਇੱਕ ਡੇਲੀ ਜਾਣਾ ਆਉਣਾ ਰਹਿੰਦਾ ਜੀ ਬਜ਼ੁਰਗਾਂ ਦਾ। ਸਰਪੰਚ ਨੇ ਮਤਾ ਪਾਸ ਕਰਕੇ ਤਾਂ ਸਾਰੀ ਪੰਚਾਇਤ ਨੇ ਮਿਣਤੀ ਕਰਾਈ ਹੈ ਜੀ ਗਲੀ ਦੀ ਗਲੀ ਦੀ ਮਿਣਤੀ ਹੋ ਗਈ ਜੀ।
ਜੀ। ਮਤਲਬ ਕਿ ਸਰਪੰਚ ਕੰਨਿਓ ਕੋਈ ਕਸਰ ਨਹੀਂ ਛੱਡੀ ਗਈ।
ਸਰਪੰਚ ਕਨੇ ਕੋਈ ਕਸਰ ਨਹੀਂ ਸੀ ਜੀ। ਅਸੀਂ ਐਵੇਂ ਕਹੀ ਦੂਸਰਾ ਲਾਈਏ, ਸਰਪੰਚ ਸਾਡੇ ਕਹੇ ਤੋਂ ਆਉਂਦਾ ਵੀ ਹੈ ਜੀ ਇੱਥੇ ਗਲੀ 'ਚ।
ਜੀ।
ਮਿੱਟੀ ਵੀ ਉਹਨੇ ਕਹਿ ਕੇ ਵੀ ਮਿੱਟੀ ਪਾ ਲਓ ਕਿ ਆਪਾਂ ਗਲੀ ਉੱਚੀ ਜਗ੍ਹਾ ਸਮਾਰ ਲਓ, ਮੁੜ ਕੇ ਪਾਣੀ ਨਹੀਂ ਖੜੂਗਾ ਜੀ। ਜੇ ਸੀ ਬੀ ਸਾਨੂੰ ਲਿਆ ਕੇ ਦਿੱਤੀ ਜੀ ਉਹਨੇ, ਅਸੀਂ ਅੱਗੇ ਟੋਬਾ ਸੀ ਵੀ ਪੱਟਣ ਦਾ ਅਸੀਂ ਦਿੰਦੇ ਨਹੀਂ, ਵੀ ਚੱਲ ਪਾਣੀ ਦਾ ਨਿਕਾਸ ਕੁਛ ਆਪਾਂ ਟੋਏ ਜੇ ਕਰਵਾ ਲਓ ਜੀ ਨੇ, ਜਦੋਂ ਕਿਤੇ ਗੌਰਮੈਂਟ ਆਪਣੇ ਕੋਈ ਸੁਣਵਾਈ ਕਰੂਗੀ ਉਦੋਂ ਆਪਾਂ ਛੱਪੜ ਪਟਾ ਦਾਂਗੇ ਜੀ।
ਰਲ ਕੇ ਉਹ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਤੁਸੀਂ ਦੱਸਣਾ ਸਾਨੂੰ ਕਿ ਕੀ ਸਰਪੰਚ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਜਿਹੜੇ ਪਿੰਡ ਨੂੰ ਸਮਰਪਿਤ ਹੋਣ, ਆਪਣਾ ਕੰਮਕਾਰ ਛੱਡ ਕੇ ਪਿੰਡ ਪ੍ਰਤੀ ਵਫਾਦਾਰੀ ਦੇ ਨਾਲ ਕੰਮ ਕਰਨ। ਤੁਸੀਂ ਦੇਖ ਰਹੇ ਹੋ chardapunjab, ਮੈਂ Avtar Singh pharwahi ਤੇ ਮੇਰੇ ਨਾਲ ਕੈਮਰਾਮੈਨ ਸੋਨੂ ਬੜੀ ਦੇ ਨਾਲ। ਧੰਨਵਾਦ।